ਉਹ ਪੱਤਰਕਾਰਾਂ ਤੇ ਲਗਾਤਾਰ ਪਰਚੇ ਦਰਜ ਹੋ ਰਹੇ ਆ, ਤੁਹਾਡੇ ਤੇ ਵੀ ਇੱਕ ਪਰਚਾ ਦਰਜ ਹੋਇਆ ਸੀਗਾ। ਆਪਣੇ ਜਦੋਂ ਤੁਹਾਡੇ ਤੇ ਪਰਚਾ ਦਰਜ ਹੋਇਆ ਸੀਗਾ, ਕਿਸ ਤਰ੍ਹਾਂ ਦੀ ਪਰਿਵਾਰ ਦੇ ਹਾਲਾਤ ਬਣੇ ਸੀ?
ਕਿ ਆਵਾਜ਼ ਕੋਈ ਵੀ ਨਹੀਂ ਚੁੱਕ ਸਕਦਾ। ਪਹਿਲ ਦੇ ਆਧਾਰ ਤੇ ਉਹਨਾਂ ਨੇ ਕੀਤਾ ਕਿ ਪੱਤਰਕਾਰਾਂ ਨੂੰ ਕੋਈ ਇੰਟਰਵਿਊ ਨਹੀਂ, ਉਹਨਾਂ ਨੇ ਆਪਣਾ ਉੱਥੇ ਆਫਿਸ ਖੋਲ੍ਹ ਲਿਆ, ਉੱਥੋਂ ਹੀ ਅਸੀਂ ਬਿਆਨ ਜੋ ਹੈਗਾ ਜਾਰੀ ਕਰਾਂਗੇ। ਪਹਿਲਾਂ ਤਾਂ ਪ੍ਰੈਸ ਨੂੰ ਇਹ ਹਟਾਉਣ ਦੀ ਕੋਸ਼ਿਸ਼ ਹੋਈ ਹੈ। ਸੋ ਕੋਈ ਵੀ ਆਪਣੀ ਆਵਾਜ਼ ਚੁੱਕਦਾ, ਦੇਖੋ ਤੁਹਾਡੀ ਜਨਤਾ ਏ, ਉਹਨਾਂ ਨੇ ਜੇ ਖੁਸ਼ ਹੋਣੇ ਤੁਹਾਡੇ ਨਾਰੇ ਵੀ ਮਾਰਨੇ, ਉਹਨਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸਣੀਆਂ ਏ ਤੁਹਾਨੂੰ ਵੋਟ ਪਾ ਕੇ। ਅਸੀਂ ਲੋਕਾਂ ਦੀ ਆਵਾਜ਼ ਲੀਡਰਾਂ ਤੱਕ ਪਹੁੰਚਾਉਣੀ ਹੈ। ਜਿੱਥੇ ਲੋਕਾਂ ਦੀ ਮੁਸ਼ਕਲ ਹੈ, ਸਮੱਸਿਆ, ਨਹੀਂ ਕੰਮ ਹੋਇਆ, ਤੁਸੀਂ ਜਾ ਕੇ ਠੀਕ ਕਰ ਦਿਓ, ਲੋਕਾਂ ਕੋਲ ਮੁੱਦਾ ਨਹੀਂ ਰਹਿਣਾ, ਅਗਲੀ ਵਾਰੀ ਤੁਹਾਡੇ ਲਈ ਤਾਂ ਉਹ ਵਧੀਆ ਹੈ।
ਮੇਰੇ ਖਿਆਲ ਪੱਤਰਕਾਰਾਂ ਦਾ ਪੱਤਰਕਾਰੀ ਦੁਸ਼ਮਣ ਬਣੀ ਫਿਰ ਰਿਹਾ। ਸਮਾਜ ਘੱਟ ਹੈ, ਸਰਕਾਰਾਂ ਘੱਟ ਨੇ। ਹੁਣ ਜਿਹੜੀ ਗੱਲ ਰਹੀ ਪੱਤਰਕਾਰ ਭਾਈਚਾਰੇ ਦੀ, ਤਾਂ ਹਰ ਬੰਦੇ ਨੂੰ ਆਪਣੀ ਪਹਿਚਾਣ ਆਪ ਬਣਾਉਣੀ ਪੈਂਦੀ ਹੈ, ਮੁੱਦੇ ਚੁੱਕਣੇ ਪੈਂਦੇ ਹੈ, ਸਰਕਾਰਾਂ ਨੂੰ ਜਿਹੜੇ ਉਹਨਾਂ ਦੇ ਗਰਾਊਂਡ ਲੈਵਲ ਤੇ ਜਿਹੜਾ ਨਹੀਂ ਕੰਮ ਕਰ ਰਹੀਆਂ ਉਹ ਵੀ ਦਿਖਾਉਣਾ ਪੈਂਦਾ ਹੈ। ਸਮਾਜ ਦੇ ਹਰ ਛੋਟੇ ਤੋਂ ਲੈ ਕੇ ਇੱਕ ਪਿੰਡ ਦੀ ਗਲੀ ਤੋਂ ਲੈ ਕੇ ਉੱਪਰ ਕੇਂਦਰ ਦੀ ਸਰਕਾਰ ਤੱਕ ਮੁੱਦੇ ਚੁੱਕਣਾ ਪੈਂਦਾ, ਤਾਂ ਤੁਹਾਡੀ ਪਛਾਣ ਬਣਦੀ ਸਮਾਜ ਦੇ ਵਿੱਚ, ਪੱਤਰਕਾਰਾਂ 'ਚ।
ਤੇ ਲੋਕ ਚੜਾ ਕੇ ਜਾਂਦੇ ਦਸ ਦਸ ਰੁਪਏ ਉੱਥੋਂ ਮੰਗਦੇ ਆ।
ਹਾਂ, ਉੱਥੋਂ ਮੰਗਦੇ ਆ। ਉਹ ਪਤਾ ਕੀ, ਉਹ ਲੋਕਾਂ ਦੇ ਦੇਖੋ ਹੁਣ ਇੱਕ ਬੰਦੇ ਨੇ ਦੁੱਖ ਆਪਣੇ ਦੁੱਖ ਦਾ, ਕਿਸੇ ਨੇ ਕੈਂਸਰ ਦਾ, ਕਿਸੇ ਨੇ ਕਿਸੇ ਪ੍ਰੋਬਲਮ ਦਾ, ਉਹ ਪੈਸਾ ਗੁਰੂ ਦੀ ਗੋਲਕ ਦੇ ਵਿੱਚ ਪਾਇਆ ਹੁੰਦਾ ਕਿ ਮਹਾਰਾਜ ਮੇਰਾ ਕਾਰਜ ਠੀਕ ਕਰ ਦਿਓ, ਮੇਰਾ ਸਰੀਰ ਠੀਕ ਕਰ ਦਿਓ। ਉਹ ਪੈਸੇ ਅਸੀਂ ਗੁਰੂ ਘਰਾਂ ਜਾ ਕੇ ਲੈ ਰਹੇ ਹਾਂ। ਪਰ ਸਰਕਾਰ ਕੇ ਵੀ ਸਾਰੇ ਐਮਐਲਏ ਮਾੜੇ ਵੀ ਨਹੀਂ, ਕੁਝ ਐਮਐਲਏ ਕਰਕੇ ਸਰਕਾਰ ਕੀ ਬਦਨਾਮੀ ਵੀ ਹੁੰਦੀ ਹੈ। ਜ਼ਮੀਰ ਜਗਾ ਕੇ ਕੰਮ ਕਰਨਾ ਪੈਂਦਾ ਹੈ। ਮਰਨਾ ਤਾਂ ਇੱਕ ਦਿਨ ਹੈ, ਠੀਕ ਹੈ ਨਾ ਜੀ, ਚਾਹੇ ਗੋਲੀ ਨਾਲ ਮਰ ਜਾਈਏ, ਚਾਹੇ ਨੀਵੇਂ ਹੋ ਕੇ ਮਰ ਜਾਈਏ, ਜਾਂ ਬਿਮਾਰ ਹੋ ਕੇ ਮਰ ਜਾਈਏ, ਪਰ ਜਿਨ੍ਹਾਂ ਨੇ ਅਣਖ ਨਾਲ, ਜਿਨ੍ਹਾਂ ਨੇ ਜ਼ਮੀਰ ਜਗਾ ਕੇ ਕੋਈ ਵੀ ਕੰਮ ਕੀਤਾ, ਇਹ ਨਹੀਂ ਇਕੱਲੀ ਪੱਤਰਕਾਰੀ ਉਹ ਹੈ, ਕੋਈ ਵੀ ਕੰਮ ਕੀਤਾ, ਉਹਨਾਂ ਦੇ ਅੱਜ ਨਾਮ ਨੇ। ਭਗਤ ਸਿੰਘ ਉਹਨਾਂ ਦੇ ਨਾਮ ਨੇ। ਕਿਉਂ ਨੇ? ਅੱਖ ਚੱਕ ਪਾ ਕੇ ਅੰਗਰੇਜ਼ਾਂ ਨਾਲ ਗੱਲ ਕੀਤੀ।
ਪੱਤਰਕਾਰਤਾ ਦੇ ਨਾਂ ਤੇ ਜਿਹੜਾ ਆ ਸੋਸ਼ਲ ਮੀਡੀਆ ਚੱਲਣ ਕਰਕੇ ਅੱਜ ਇਹ ਵੀ ਬਹੁਤ ਕੁਝ ਹੋ ਰਿਹਾ। ਜਿਹੜੇ ਬੰਦੇ ਆਵਾਜ਼ ਚੁੱਕਦੇ ਨੇ ਉਹਨਾਂ ਦਾ ਉਹਨਾਂ ਪਿੱਛੇ ਲੋਕ ਵੀ ਖੜਦੇ ਨੇ, ਉਹਨਾਂ ਨੂੰ ਇਕੱਠੇ ਹੋਣ ਦੀ ਵੀ ਲੋੜ ਹੈ, ਕਿਉਂਕਿ ਹੰਸ ਤੇ ਬੱਗਲਿਆਂ ਵਿੱਚ ਫਰਕ ਰਹਿਣਾ ਹੀ ਹੈ। ਪਰ ਫਿਰ ਆਵਾਜ਼ ਚੈੱਕ ਕਰੇ ਮੈਨੇ ਪਰਚਾ ਕਿਵੇਂ ਮਨਜਿੰਦਰਜੀਤ ਸਿੰਘ ਸਿੱਧੂ ਤੇ ਹੋ ਗਿਆ, ਜਦ ਹਲੇ ਸਪਸ਼ਟ ਹੀ ਨਹੀਂ ਹੋਇਆ ਜੇ ਤੇਰੀ ਆਵਾਜ਼ ਨਹੀਂ, ਫਿਰ ਮਨਜਿੰਦਰਜੀਤ ਸਿੰਘ ਸਿੱਧੂ ਤੇ ਪਰਚਾ ਕਿਵੇਂ ਕਰਾਉਣਾ? ਪਹਿਲਾਂ ਦੇਖ ਤਾਂ ਸਹੀ ਕਿ ਉਹ ਉਸਨੇ ਬਣਾਈ ਵੀ ਹੈ ਜਾਂ ਮੇਰੀ ਹੈ। ਉਹ ਤਾਂ ਹੁਣ ਲੈਬ ਦੱਸੇਗੀ, ਤੇਰੇ ਮੇਰੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ।
ਸਿੱਧੂ ਤੇ ਪਰਚਾ ਤਾਂ ਕਰਦੇ ਨਾ ਜੇ ਸਿੱਧੂ ਨੇ ਕੁਝ ਲਿਖਿਆ ਹੁੰਦਾ, ਉਹਨੇ ਉੱਪਰ ਲਿਖਿਆ ਵੀ ਆਡੀਓ ਦੀ ਪੁਸ਼ਟੀ ਨਹੀਂ ਕਰਦੇ।
ਹੂੰ
ਸਿੱਧੂ ਤੇ ਸਿੱਧੂ ਦੇ ਥਾਂ ਜਿਹੜੀ ਜਿਹਦੀ ਜਿਹਦੇ ਹਾਂ।
ਬਿਲਕੁਲ, ਮੈਂ ਉਹੀ ਕਹਿਣਾ ਜੀ, ਉਹਨੇ ਕਿਸੇ ਨੇ ਬੋਲਿਆ ਹੋਇਆ ਚਲਾਇਆ, ਪਰ ਮੈਂ ਇਹ ਕਹਿੰਦਾ ਪਹਿਲਾਂ ਲੈਬ ਵਿੱਚ ਚੈੱਕ ਕਰਵਾਇਆ ਜਾਂਦਾ, ਉੱਥੇ ਸਪਸ਼ਟ ਹੋ ਜਾਂਦਾ ਵੀ ਇਹਨੇ ਤਾਂ ਚਲਾਤੀ, ਤੈਂ ਸਪਸ਼ਟ ਨਹੀਂ ਕਰਿਆ, ਤਾਂ ਮੇਰੀ ਆਵਾਜ਼ ਹੈ ਹੀ ਨਹੀਂ।
ਜਿਹੜੇ ਬੰਦੇ ਬਲਕਾਰ ਸਿੱਧੂ ਐਮਐਲਏ ਦਾ ਨਾਮ ਲੈ ਕੇ ਹੁਣ ਮਨਿੰਦਰਜੀਤ ਸਿੰਘ ਸਿੱਧੂ ਨੂੰ ਸਿੱਧੀ ਧਮਕੀਆਂ ਦੇ ਰਹੇ ਨੇ, ਸ਼ਰਾਰਤੀ ਅਨਸਰ ਵੀ ਹੋ ਸਕਦੇ ਹੈ, ਮਾਹੌਲ ਖਰਾਬ ਕਰਨ ਵਾਲੇ ਵੀ ਹੋ ਸਕਦੇ ਹੈ। ਦੂਜੀ ਗੱਲ, ਮਨਿੰਦਰਜੀਤ ਸਿੰਘ ਨੂੰ ਅਸੀਂ ਇਹ ਕਹਿੰਦੇ ਹਾਂ, ਤੈਸ਼ ਚ ਆਉਣ ਦੀ ਲੋੜ ਨਹੀਂ। ਇੱਦਾਂ ਦੇ ਬੰਦੇ ਜਿਸ ਤਰ੍ਹਾਂ ਤੁਸੀਂ ਰਿਕਾਰਡਿੰਗ ਚਲਾਈ ਹੈ, ਸਮਾਜ ਅੱਗੇ ਰੱਖੋ, ਕਿਉਂਕਿ ਇਹ ਮਾਮਲਾ ਹੋਰ ਭਖ ਜਾਣਾ ਹੈ। ਹਰ ਐਮਐਲਏ ਨੂੰ ਆਪਣੇ ਹਲਕੇ ਦੇ ਪੱਤਰਕਾਰਾਂ ਕੇ ਨਾਲ ਬਣਾ ਕੇ ਰੱਖਣੀ ਪਵੇਗੀ, ਕਿਉਂਕਿ ਜਿਸ ਤਰੀਕੇ ਨਾਲ ਇਸ ਸਰਕਾਰ ਦੇ ਵਿੱਚ ਅਸੀਂ ਦੇਖ ਰਹੇ ਹਾਂ, ਲੋਕਲ ਚੈਨਲ ਹੈ ਜੀ, ਸਾਨੂੰ ਲੋੜ ਨਹੀਂ। ਮੇਰੀ one fan million phone fan fan following ਹੈਗੀ ਹੈ, ਮੈਨੂੰ ਕੀ ਲੋੜ ਹੈ ਲੋਕਲਾਂ ਦੀ? ਆਹ ਸਾਡੇ ਖਿਲਾਫ ਚੱਲਦੇ ਜੀ। ਪੱਤਰਕਾਰ ਕਿਹਦੇ ਖਿਲਾਫ ਹੁੰਦਾ? ਅਕਾਲੀਆਂ ਦਾ, ਕਾਂਗਰਸੀਆਂ ਦਾ, ਕਦੇ ਆਮ ਆਦਮੀ ਪਾਰਟੀ ਦਾ, ਇਹ ਧੱਬੇ ਲੱਗਦੇ ਆ ਪੱਤਰਕਾਰਾਂ ਦੇ ਉੱਤੇ। ਕਿਹਦੇ ਉੱਤੇ ਲੱਗਦੇ? ਜਿਹੜਾ ਅਰੁਣ ਵਰਗਾ ਸਵਾਲ ਚੱਕਦਾ ਹੈ। ਚਾਹੀਦਾ ਤਾਂ ਐਮਐਲਏ ਨੂੰ ਇਹ ਸੀ ਕਿ ਮੰਨ ਲਓ ਅੱਜ ਅਰੁਣ ਨੇ ਖਬਰ ਪਾਤੀ ਕਿ ਕੁਰਾਲੀ ਦੇ ਵਿੱਚ ਫਲਾਣੇ ਵਾਰਡ ਦੇ ਵਿੱਚ ਪਾਣੀ ਨਹੀਂ ਆ ਰਿਹਾ, ਨਾਲ ਦੀ ਨਾਲ ਐਮਐਲਏ ਨੂੰ ਜਾਂ ਉੱਥੇ ਦੇ ਐਮਸੀ ਨੂੰ, ਕੋਈ ਬੰਦਾ ਚਲੋ ਲਾ ਲਓ, ਉਹਨੂੰ ਨਾਲ ਦੀ ਨਾਲ ਚਾਹੀਦਾ ਬਿਜਲੀ ਵਿਭਾਗ ਦੇ ਐਸਡੀਓ ਨੂੰ, ਐਕਸ਼ਨ ਨੂੰ ਫੋਨ ਕਰੇ ਕਿ ਭਾਈ ਇਹ ਖਬਰ ਆਈ ਹੈ, ਪਾਣੀ ਭੇਜੋ, ਉੱਥੇ ਲੋਕ ਪਰੇਸ਼ਾਨ ਹੋ ਰਹੇ ਹੈ। ਦੂਜੇ ਦਿਨ ਅਰੁਣ ਖੁਸ਼ ਹੋ ਕੇ ਜਾਊਗਾ ਖਬਰ ਲਾਣ ਕਿ ਮੇਰੀ ਖਬਰ ਦਾ ਵੀ ਅਸਰ ਹੋਇਆ, ਦੂਜੇ ਪਾਸੇ ਸਰਕਾਰ ਨੇ ਵਧੀਆ ਕੰਮ ਕਰਿਆ। ਕੱਲ੍ਹ ਨੂੰ ਕਾਂਗਰਸ ਦੀ ਆਉਣੀ ਪਾਰਟੀ, ਕਾਂਗਰਸ ਦੇ ਖਿਲਾਫ ਵੀ ਅਸੀਂ ਬੋਲਾਂਗੇ। ਕੱਲ੍ਹ ਨੂੰ ਅਕਾਲੀਆਂ ਦੀ ਆਉਣੀ, ਅਕਾਲੀਆਂ ਦੇ ਖਿਲਾਫ ਵੀ ਇੱਦਾਂ ਹੀ ਬੋਲਾਂਗੇ ਅਸੀਂ। ਜੇ ਤਾਂ ਇਹ ਹੋਈ ਕਿ ਭਾਈ ਆਮ ਆਦਮੀ ਪਾਰਟੀ ਦੇ ਖਿਲਾਫ ਬੋਲ ਰਹੇ ਹਾਂ, ਫਿਰ ਤਾਂ ਮੰਨੀ ਇਹ ਗੱਲ ਕਿ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜਾ ਵੀ ਅਸੀਂ ਤਾਂ ਪਿਛਲੇ ਵੀ ਕਹਿੰਦੇ ਪਚੱਤਰ ਸਾਲਾਂ ਤੋਂ ਇਹਨਾਂ ਜੇ ਪਿਛਲੀ ਸਰਕਾਰਾਂ ਨੇ ਕੁਝ ਸਹੀ ਤਰੀਕੇ ਨਾਲ ਕੀਤਾ ਹੁੰਦਾ ਤਾਂ ਫਿਰ ਆਮ ਆਦਮੀ ਪਾਰਟੀ ਨਾ ਆਉਂਦੀ।
ਕਹਿੰਦੇ ਰਹੇ ਵੀ ਇਹ ਸਾਡੀ ਸੜਕ ਆ, ਉਹੀ ਸਾਨੂੰ ਕਹਿੰਦੇ ਵੀ ਤੁਸੀਂ ਗਲਤ ਕਰ ਰਹੇ ਹੋ ਸੜਕ ਦਿਖਾ ਕੇ ਸਾਡੀ। ਪਰ ਆਹ ਤਿੰਨ ਸਾਲ ਤੋਂ ਬਾਅਦ ਉਹ ਸੜਕ ਜੇ ਨਾ ਬਣੀ, ਉਹੀ ਵਰਕਰ ਕਹਿਣਗੇ ਕਿ ਆਹ ਗਲਤ ਹੋ ਰਿਹਾ, ਆਓ ਖਬਰਾਂ ਲਾਓ।
ਪੱਤਰਕਾਰ ਨੂੰ ਦੇਸ਼ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ, ਪਰ ਦੇਸ਼ ਦੇ ਵਿੱਚ ਪੱਤਰਕਾਰ ਕਿਤੇ ਨਾ ਕਿਤੇ ਦਬਿਆ ਹੋਇਆ ਵੀ ਨਜ਼ਰ ਆ ਰਿਹਾ ਹੈ। ਪੰਜਾਬ ਦੇ ਵਿੱਚ ਵੀ ਕਈ ਪੱਤਰਕਾਰਾਂ ਤੇ ਪਿਛਲੇ ਕੁਝ ਸਾਲਾਂ ਦੇ ਵਿੱਚ ਪਰਚੇ ਹੋਏ ਨੇ। ਸਰਕਾਰਾਂ ਬਦਲਦੀਆਂ ਰਹਿੰਦੀਆਂ ਅਤੇ ਨਵੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਪੱਤਰਕਾਰ ਜਿਸ ਤੇ ਪਰਚਾ ਦਰਜ ਹੁੰਦਾ ਹੈ ਉਸ ਦਾ ਘਰ ਬਰਬਾਦੀ ਵੱਲ ਚਲਿਆ ਜਾਂਦਾ ਹੈ, ਕਿਉਂਕਿ ਜੇਕਰ ਕਿਸੇ ਪੱਤਰਕਾਰ ਤੇ ਝੂਠਾ ਪਰਚਾ ਪੈਂਦਾ ਹੈ ਤਾਂ ਕਈ ਸਾਲ ਉਸਦੇ ਪਰਿਵਾਰ ਨੂੰ ਚਿੰਤਾ ਹੁੰਦੀ ਹੈ ਅਤੇ ਕੋਰਟ ਕਚਹਿਰੀਆਂ ਵਿੱਚ ਧੱਕੇ ਵੀ ਖਾਣੇ ਪੈਂਦੇ ਨੇ। ਅਜਿਹਾ ਇੱਕ ਮਾਮਲਾ ਹੋਰ ਪੰਜਾਬ ਦੇ ਵਿੱਚ ਭਖਿਆ ਹੋਇਆ ਹੈ ਤੇ ਇੱਕ ਪੱਤਰਕਾਰ ਤੇ ਪਰਚਾ ਦਰਜ ਹੋਇਆ ਹੈ ਅਤੇ ਪਰਚਾ ਦਰਜ ਹੋਣ ਤੋਂ ਬਾਅਦ ਕਈ ਕਿਸਾਨ ਜਥੇਬੰਦੀਆਂ ਵੱਲੋਂ, ਕਈ ਪੱਤਰਕਾਰ ਭਾਈਚਾਰੇ ਵੱਲੋਂ ਉਸ ਦਾ ਸਮਰਥਨ ਵੀ ਕੀਤਾ ਜਾ ਰਿਹਾ ਹੈ। ਗੱਲ ਕਰਦੇ ਹਾਂ ਪੱਤਰਕਾਰ ਮਨਿੰਦਰ ਸਿੱਧੂ ਦੀ, ਜਿਸ ਤੇ ਇੱਕ ਪਰਚਾ ਦਰਜ ਕੀਤਾ ਗਿਆ ਹੈ। ਉਸ ਬਾਰੇ ਸਾਡੇ ਨਾਲ ਤੇਜੀ ਜੀ ਨੇ ਪੱਤਰਕਾਰ ਤੇ ਸਾਡੇ ਨਾਲ ਰਵਿੰਦਰ ਬਜੀਦਪੁਰ ਜੀ ਨੇ। ਪਹਿਲਾਂ ਬਜੀਦਪੁਰ ਸਾਹਿਬ ਨਾਲ ਗੱਲ ਕਰਦੇ ਹਾਂ। ਬਜੀਦਪੁਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਪੱਤਰਕਾਰਾਂ ਤੇ ਲਗਾਤਾਰ ਪਰਚੇ ਦਰਜ ਹੋ ਰਹੇ ਹੈ, ਤੁਹਾਡੇ ਤੇ ਵੀ ਇੱਕ ਪਰਚਾ ਦਰਜ ਹੋਇਆ ਸੀਗਾ। ਆਪਣੇ ਜਦੋਂ ਤੁਹਾਡੇ ਤੇ ਪਰਚਾ ਦਰਜ ਹੋਇਆ ਸੀਗਾ, ਕਿਸ ਤਰ੍ਹਾਂ ਦੀ ਪਰਿਵਾਰ ਦੇ ਹਾਲਾਤ ਬਣੇ ਸੀ?
ਦੇਖੋ ਇਹ ਅਰੁਣ ਜੀ, ਜੇਕਰ ਆਪਾਂ ਸਮਾਂ ਦੇਖੀਏ ਤਾਂ ਮੁਗਲ ਕਾਲ ਦਾ ਆਪਾਂ ਸਮਾਂ ਪੜ੍ਹਦੇ ਹਾਂ, ਉਹਦੇ ਇਹੀ ਪਾਬੰਦੀਆਂ ਸਭ ਤੋਂ ਪਹਿਲਾਂ ਲਗਾਈਆਂ ਗਏ ਸੀ। ਕੋਈ ਉੱਚੇ ਹੋ ਕੇ ਨਹੀਂ ਬੈਠ ਸਕਦਾ, ਕੋਈ ਨਗਾਰਾ ਨਹੀਂ ਵਜਾ ਸਕਦਾ, ਢੋਲ ਨਹੀਂ ਵਜਾ ਸਕਦਾ, ਤਖਤ ਨਹੀਂ ਲਗਾ ਸਕਦਾ, ਕਲੰਗੀ ਨਹੀਂ ਲਗਾ, ਜਿਵੇਂ ਕਿ ਫਰਮਾਨ ਲਗਾਏ ਸੀ। ਉਸ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਬਹੁਤ ਮਾੜੀਆਂ ਤੇ ਮਾੜੀਆਂ ਕੀਤੀਆਂ ਹੋਣਗੀਆਂ, ਸਾਡੇ ਸਾਹਮਣੇ ਹੈ। ਦੂਜੇ ਵਾਰੀ ਬਦਲਦੇ ਦੀ ਬਹੁਤ ਲੁੱਟਾਂ ਕਸੁੱਟਾਂ ਹੋਈਆਂ। ਪਰ ਜਿੰਨੀ ਕੁ ਮੈਂ ਆਪਣੀ ਉਮਰ ਦੇ ਨਾਲ ਤਜਰਬੇ ਜਦੋਂ ਪੱਤਰਕਾਰੀ ਦੇ ਖੇਤਰ ਵਿੱਚ ਆਏ ਹਾਂ, ਦੇਖੋ ਪਹਿਲਾਂ ਮੈਂ ਪ੍ਰਿੰਟ ਮੀਡੀਆ ਰਾਹੀਂ ਬਹੁਤ ਇੰਨੀਆਂ ਖਬਰਾਂ ਲਗਾਈਆਂ ਕਿ ਲੀਡਰਾਂ ਤੇ ਪੂਰੀਆਂ, ਜਿਹਨੂੰ ਆਪਾਂ ਕਹਿੰਦੇ ਨੇ ਵੀ ਗੱਡ ਕੇ ਖਬਰ ਲਾਉਣੀ, ਉਹ ਫੋਨ ਕਰਕੇ ਤਾਂ ਕਹਿ ਦਿੰਦੇ ਸੀ ਕਿ ਇੱਥੇ ਸਾਡਾ ਇਹ ਹੱਟ ਹੋਇਆ ਸਾਨੂੰ। ਚਲੋ ਆਪਾਂ ਤਾਂ ਇੱਕ ਅਸਲੀਅਤ ਤੱਥ ਦੇ ਆਧਾਰ ਤੇ ਖਬਰ ਲਗਾਉਣੀ ਹੁੰਦੀ, ਪਰ ਕਦੇ ਅਜਿਹਾ ਨਹੀਂ ਹੋਇਆ। ਇਹ ਅੰਕੜੇ ਸਰਕਾਰ ਵੀ ਪੇਸ਼ ਕਰ ਸਕਦੀ ਹੈ। ਭਾਵੇਂ ਸ਼ੁਰੂਆਤ ਸਾਡੇ ਤੋਂ ਹੋਈ ਸੀ, ਪਰ ਉਹ ਤੋਂ ਬਾਅਦ ਤਾਂ ਲਗਾਤਾਰ ਹੀ, ਉਹ ਤੋਂ ਬਾਅਦ ਸੱਤ ਤੇ ਲਗਾਤਾਰ ਫਿਰ ਪਰਚੇ ਹੋਏ ਸੀ ਇਕੱਠੇ ਪੱਤਰਕਾਰਾਂ ਤੇ। ਹੁਣ ਤਾਂ ਸਤਾਰਾਂ ਅਠਾਰਾਂ ਦੇ ਕਰੀਬ ਪਹੁੰਚ ਗਏ ਹੋਣਗੇ। ਕਿ ਇਸ ਸਰਕਾਰ ਵਿੱਚ ਇਹ ਦੇਖਿਆ ਕਿ ਆਵਾਜ਼ ਕੋਈ ਵੀ ਨਹੀਂ ਚੁੱਕ ਸਕਦਾ। ਪਹਿਲ ਦੇ ਆਧਾਰ ਤੇ ਉਹਨਾਂ ਨੇ ਕੀਤਾ ਕਿ ਪੱਤਰਕਾਰਾਂ ਨੂੰ ਕੋਈ ਇੰਟਰਵਿਊ ਨਹੀਂ, ਉਹਨਾਂ ਨੇ ਆਪਣਾ ਉੱਥੇ ਆਫਿਸ ਖੋਲ੍ਹ ਲਿਆ, ਉੱਥੋਂ ਹੀ ਅਸੀਂ ਬਿਆਨ ਜੋ ਹੈਗਾ ਜਾਰੀ ਕਰਾਂਗੇ। ਪਹਿਲਾਂ ਤਾਂ ਪ੍ਰੈਸ ਨੂੰ ਇਹ ਹਟਾਉਣ ਦੀ ਕੋਸ਼ਿਸ਼ ਹੋਈ ਹੈ। ਤੇ ਹੁਣ ਦੂਜਾ ਜਿਵੇਂ ਕਿ ਇਹ ਮਨਿੰਦਰ ਸਿੱਧੂ ਕਾਫੀ ਸਮੇਂ ਤੋਂ ਆਵਾਜ਼ ਚੱਕਦਾ ਸੀ, ਸਾਡੇ ਵੀਰ ਭੁੱਲਰ ਜੀ ਅੱਜ ਜਾਣੀ ਪਛਾਣੀ ਸ਼ਖਸੀਅਤ ਹੈ, ਤੁਹਾਨੂੰ ਪਤਾ ਹੋਵੇ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਖਿਲਾਫ ਵੀ ਜੋ ਹੈਗਾ ਮਤਾ ਵੀ ਪਵਾਇਆ ਗਿਆ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ, ਉਹ ਵੀ ਇਸ ਦੇ ਵਿੱਚ ਟਾਰਗੇਟ ਕੀਤੇ ਗਏ ਨੇ। ਸੋ ਕੋਈ ਵੀ ਆਪਣੀ ਆਵਾਜ਼ ਚੁੱਕਦਾ, ਦੇਖੋ ਤੁਹਾਡੀ ਜਨਤਾ ਏ, ਉਹਨਾਂ ਨੇ ਜੇ ਖੁਸ਼ ਹੋਣੇ ਤੁਹਾਡੇ ਨਾਰੇ ਵੀ ਮਾਰਨੇ, ਉਹਨਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸਣੀਆਂ ਏ ਤੁਹਾਨੂੰ ਵੋਟ ਪਾ ਕੇ। ਪਰ ਜਿਹੜੀ ਇਹ ਕੜੀ ਦਾ ਕੰਮ ਕਰਦੀ ਹੈ ਪੱਤਰਕਾਰਤਾ, ਜਿਹੜੀ ਪ੍ਰੈਸ ਹੈ, ਅਸੀਂ ਲੋਕਾਂ ਦੀ ਆਵਾਜ਼ ਲੀਡਰਾਂ ਤੱਕ ਪਹੁੰਚਾਉਣੀ ਹੈ। ਜਿੱਥੇ ਲੋਕਾਂ ਦੀ ਮੁਸ਼ਕਲ ਹੈ, ਸਮੱਸਿਆ ਨਹੀਂ ਕੰਮ ਹੋਇਆ, ਤੁਸੀਂ ਜਾ ਕੇ ਠੀਕ ਕਰ ਦਿਓ, ਲੋਕਾਂ ਕੋਲ ਮੁੱਦਾ ਨਹੀਂ ਰਹਿਣਾ। ਅਗਲੀ ਵਾਰੀ ਤੁਹਾਡੇ ਲਈ ਤਾਂ ਉਹ ਵਧੀਆ ਹੈ। ਅਗਰ ਪੱਤਰਕਾਰ ਨਹੀਂ ਦੱਸਣਗੇ, ਉਹ ਮੁੱਦੇ ਰਹਿਣਗੇ, ਲੋਕਾਂ ਦਾ ਤੁਹਾਡੇ ਪ੍ਰਤੀ ਨਾਰਾਜ਼ਗੀ ਰਹੇਗੀ। ਉਹ ਤਾਂ ਤੁਹਾਡਾ ਹੀ ਕੰਮ ਕਰ ਰਹੇ ਆ, ਤੁਹਾਨੂੰ ਦਿਖਾ ਰਹੇ ਆ ਵੀ ਇੱਥੇ ਇਹ ਤੁਹਾਡੀ ਜਿਹੜੀ ਤਰੁੱਟੀ ਉਹ ਰਹਿ ਰਹੀ ਹੈ। ਪਰ ਜਿਹੜਾ ਸਰਕਾਰ ਨੇ ਇੱਕ ਇਹ ਮਕਸਦ ਧਾਰ ਲਿਆ, ਹੁਣ ਦੇਖੋ ਭਾਵੇਂ ਕੋਈ ਸਾਡੇ ਵਰਗਾ ਛੋਟਾ ਹੁੰਦਾ, ਚਲੋ ਉਹਦਾ ਖੇਤਰੀ ਤੌਰ ਤੇ ਉੱਥੇ ਰੌਲਾ ਰਹਿ ਜਾਂਦਾ, ਤੁਹਾਡੇ ਵਰਗੇ ਭਰਾਵਾਂ ਨੇ ਬਹੁਤ ਸਹਾਇਤਾ ਕੀਤੀ। ਹੁਣ ਵੱਡਾ ਪੱਤਰਕਾਰ ਉਹਦਾ ਪੰਜਾਬ ਦੇ ਵਿੱਚ ਅੱਜ ਪ੍ਰੋਟੈਸਟ ਚੱਲ ਰਿਹਾ, ਸਾਰੀ ਜਥੇਬੰਦੀਆਂ, ਫਿਰ ਉਹ ਵਿਰੋਧ ਤਾਂ ਕਿਤੇ ਨਾ ਕਿਤੇ ਸਰਕਾਰ ਦੇ ਖਿਲਾਫ ਜਾਣਾ। ਸਰਕਾਰ ਇਸ ਲਈ ਸੋਚ ਸਮਝ ਕੇ ਕੰਮ ਕਰੇ ਕਿ ਜੇਕਰ ਉਹ ਕੁਰਸੀ ਤੇ ਰਹਿਣਾ ਹੈ, ਨਹੀਂ ਤਾਂ ਫਿਰ ਅਸੀਂ ਇਹ ਦੇਖਿਆ ਵੀ ਬਦਲ ਬਦਲ ਕੇ ਸਰਕਾਰਾਂ ਆਈਆਂ, ਇਹੀ ਕੁਛ ਰਹਿਣਾ। ਅਸੀਂ ਤਾਂ ਤੁਹਾਨੂੰ ਬਦਲਾਅ ਵਜੋਂ ਦੇਖਿਆ ਨਾ ਵੀ ਤੁਸੀਂ ਇਹ ਜ਼ੁਲਮ ਨਾ ਢਾਓ ਕਿ ਇੱਕ ਪੱਤਰਕਾਰ ਨੂੰ ਬੋਲਣ ਵੀ ਨਾ ਦਿੱਤਾ ਜਾਵੇ ਜਾਂ ਪ੍ਰੈਸ ਨੂੰ ਇਹ ਬੰਦ ਕਰ ਦਿਓ, ਬਸ ਸਿੱਧਾ ਜੋ ਹੈਗਾ ਤੁਸੀਂ ਆਪਣਾ ਚਲਾਓ ਜਿਵੇਂ ਹੈਗਾ ਸਿਸਟਮ।
ਜਦੋਂ ਤੁਹਾਡੇ ਤੇ ਝੂਠਾ ਪਰਚਾ ਦਰਜ ਹੋਇਆ ਸੀਗਾ ਤਾਂ ਪਰਿਵਾਰ ਨੂੰ ਕਿੰਨੀ ਕੁ ਟੈਨਸ਼ਨ ਹੋਈ? ਕਿਉਂਕਿ ਜੇ ਪਰਿਵਾਰ ਦਾ ਜਿਹੜਾ ਘਰ ਦਾ ਮੁਖੀ ਹੁੰਦਾ, ਕਮਾਉਣ ਵਾਲਾ ਹੁੰਦਾ, ਉਸ ਤੇ ਪਰਚਾ ਦਰਜ ਹੋ ਜਾਵੇ ਤਾਂ ਪਰਿਵਾਰ ਨੂੰ ਕਿਤੇ ਨਾ ਕਿਤੇ ਔਕੜ ਬਹੁਤ ਆਉਂਦੀ ਹੈ।
ਬਿਲਕੁਲ, ਦੇਖੋ ਪਰਿਵਾਰਾਂ ਨੂੰ ਤਾਂ ਸਮੱਸਿਆਵਾਂ ਆਪ ਨੂੰ ਵੀ ਹੁੰਦੀਆਂ, ਪਰਿਵਾਰਾਂ ਨੂੰ ਵੀ ਹੁੰਦੀਆਂ। ਕਿਤੇ ਨਾ ਕਿਤੇ ਮੰਨ ਲਓ ਅਸੀਂ ਭ੍ਰਿਸ਼ਟਾਚਾਰ ਕਰ ਰਹੇ ਹਾਂ, ਅਸੀਂ ਗਲਤ ਕਰ ਰਹੇ ਹਾਂ, ਫਿਰ ਅਸੀਂ ਸੱਚੇ ਹੋਣ ਦੀ ਗੁਹਾਰ ਲਾਈਏ, ਫਿਰ ਤਾਂ ਚਲੋ ਇੱਕ ਗੱਲ ਮੰਨੀ। ਅਗਰ ਅਸੀਂ ਆਵਾਜ਼ ਸੱਚ ਦੀ ਚੁੱਕਦੇ ਹੋਏ ਸਾਨੂੰ ਫਿਰ ਟਾਰਗੇਟ ਬਣਾਇਆ ਜਾਂਦਾ, ਉੱਥੇ ਤਾਂ ਇਹ ਪਰੇਸ਼ਾਨੀ ਅੱਜ ਇੱਕ ਨੂੰ ਮੈਨੂੰ ਹੋਈ ਜਾਂ ਮੇਰੇ ਪਰਿਵਾਰ ਨੂੰ, ਹੁਣ ਸਤਾਰਾਂ ਨੂੰ ਹੋ ਗਈ, ਸਤਾਰਾਂ ਦੇ ਨਾਲ ਕਿੰਨੀਆਂ ਜਥੇਬੰਦੀਆਂ ਤੁਰ ਪਏ, ਕਿੰਨੀਆਂ ਨੂੰ ਕਿੰਨੇ ਪਰੇਸ਼ਾਨ ਹੋ ਗਏ। ਉਹ ਜਿਹੜਾ ਉਹਦਾ ਸੰਤਾਪ ਹੈ, ਅਸੀਂ ਤਾਂ ਦੋ ਦਿਨ ਭੋਗ ਲਿਆ, ਉਹ ਸਰਕਾਰ ਪਾਰਟੀਆਂ ਨੂੰ ਫਿਰ ਸਦਾ ਹੀ ਭੋਗਣਾ ਪੈਂਦਾ। ਅੱਜ ਅਕਾਲੀ ਦਲ ਦਾ ਸਾਹਮਣੇ ਸ਼ੀਸ਼ਾ ਦੇਖ ਲਓ ਕਿ ਕੋਈ ਵੀ ਹੁਣ ਪਿੱਛੇ ਵੀ ਸਮਾਂ ਲੰਘ ਗਿਆ, ਅੱਗੇ ਵੀ ਕੋਈ ਸਮਾਂ ਨਹੀਂ ਦਿਖ ਰਿਹਾ। ਸੋ ਅਜਿਹੇ ਜ਼ੁਲਮ ਨਾ ਕਰੀਏ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਇਹ ਟਾਰਗੇਟ ਕਰੇ, ਹਾਂ ਕੋਈ ਪੱਤਰਕਾਰ ਦੇ ਨਾਂ ਤੇ ਕੋਈ ਗਲਤ ਕਰ ਰਿਹਾ, ਠੀਕ ਹੈ, ਕਾਨੂੰਨ ਆਪਣਾ ਕੰਮ ਕਰੇ, ਪਰ ਜੇਕਰ ਤੁਹਾਨੂੰ ਕੋਈ ਸ਼ੀਸ਼ਾ ਦਿਖਾ ਰਿਹਾ ਹੈ, ਕਿਤੇ ਸਮਾਜ ਦੀ ਭਲਾਈ ਦੀ ਗੱਲ ਕਰ ਰਿਹਾ, ਉਹਨੂੰ ਵੀ ਦਬਾਉਣਾ ਇਹ ਥੋੜੇ ਸਮੇਂ ਦੇ ਹੀ ਹੁੰਦਾ, ਕਿਉਂਕਿ ਉਹ ਬੰਦਾ ਤਾਂ ਫੇਰ ਇੱਥੇ ਹੀ ਰਹਿਣਾ, ਪਰ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ। ਇਸ ਲਈ ਸਰਕਾਰਾਂ ਨੂੰ ਇਹ ਜ਼ਰੂਰ ਸੋਚਣਾ ਚਾਹੀਦਾ, ਅਸੀਂ ਇਸ ਦੀ ਨਿਖੇਧੀ ਕਰਦੇ ਹਾਂ ਧੱਕੇਸ਼ਾਹੀ ਦੀ।
ਸਾਡੇ ਨਾਲ ਹਰਤੇਜ ਤੇਜੀ ਜੀ ਹੈ। ਤੇਜੀ ਜੀ, ਇੱਕ ਗੱਲ ਦੇਖੋ ਤੁਸੀਂ ਵੀ ਕਈ ਜਗ੍ਹਾ ਥਾਵਾਂ ਤੇ ਦੇਖਿਆ ਵੀ ਪੱਤਰਕਾਰ ਪੱਤਰਕਾਰ ਦੇ ਦੁਸ਼ਮਣ ਬਣਿਆ ਵਾ ਹੁੰਦਾ। ਮੰਨ ਲਓ ਕਿਸੇ ਤੋਂ ਛੋਟੀ ਜਿਹੀ ਵੀ ਗਲਤੀ ਹੋ ਗਈ, ਗਲਤੀ ਹਰ ਇੱਕ ਤੋਂ ਹੋ ਜਾਂਦੀ ਹੈ, ਤੇ ਦੂਸਰਾ ਪੱਤਰਕਾਰ ਦੱਸਦਾ ਵੀ ਭਾਈ ਉਹ ਤੋਂ ਗਲਤੀ ਹੋ ਗਈ, ਉਹਦੀ ਮੰਜੀ ਠੋਕ ਦੇ।
ਹੂੰ
ਅਜਿਹੇ ਨੂੰ ਇਹ ਕਿਸ ਤਰ੍ਹਾਂ ਸਹੀ ਹੋ ਸਕਦਾ?
ਦੇਖੋ ਅਰੁਣ ਜੀ, ਜਿਹੜਾ ਮੁੱਦਾ ਤੁਸੀਂ ਅੱਜ ਲੈ ਕੇ ਆਏ ਹੈ ਪੱਤਰਕਾਰ ਭਾਈਚਾਰੇ ਤੇ, ਮੇਰੇ ਖਿਆਲ ਪੱਤਰਕਾਰਾਂ ਦਾ ਪੱਤਰਕਾਰੀ ਦੁਸ਼ਮਣ ਬਣੀ ਫਿਰ ਰਿਹਾ। ਸਮਾਜ ਘੱਟ ਹੈ, ਸਰਕਾਰਾਂ ਘੱਟ ਨੇ, ਕਿਉਂਕਿ ਛੋਟੀ ਛੋਟੀ ਗੱਲ ਜਾ ਕੇ ਅਫਸਰਾਂ ਕੋਲ ਚੁਗਲੀਆਂ ਲਾਉਣੀਆਂ ਇੱਕ ਦੂਜੇ ਦੀਆਂ ਕਿ ਨਹੀਂ ਜੀ ਉਹ ਏਦਾਂ, ਉਹ ਫਲਾਣਾ, ਉਹਦੇ ਕਰਕੇ ਕੀ ਹੈਗਾ, ਉਹਨੂੰ ਇਹ ਨਹੀਂ ਪਤਾ ਕਿ ਅੱਜ ਤੇ ਕਿਸੇ ਦਾ ਮਿਆਰ ਥੱਲੇ ਕਰ ਰਹੇ ਹੈ, ਕੱਲ੍ਹ ਤੁਹਾਡੇ ਖਿਲਾਫ ਵੀ ਕੋਈ ਆ ਜਾਏਗਾ। ਹੁਣ ਜਿਹੜੀ ਗੱਲ ਰਹੀ ਪੱਤਰਕਾਰ ਭਾਈਚਾਰੇ ਦੀ, ਤਾਂ ਹਰ ਬੰਦੇ ਨੂੰ ਆਪਣੀ ਪਹਿਚਾਣ ਆਪ ਬਣਾਉਣੀ ਪੈਂਦੀ ਹੈ, ਮੁੱਦੇ ਚੁੱਕਣੇ ਪੈਂਦੇ ਹੈ, ਸਰਕਾਰਾਂ ਨੂੰ ਜਿਹੜੇ ਉਹਨਾਂ ਦੇ ਗਰਾਊਂਡ ਲੈਵਲ ਤੇ ਜਿਹੜਾ ਨਹੀਂ ਕੰਮ ਕਰ ਰਹੀਆਂ ਉਹ ਵੀ ਦਿਖਾਉਣਾ ਪੈਂਦਾ ਹੈ। ਸਮਾਜ ਦੇ ਹਰ ਛੋਟੇ ਤੋਂ ਲੈ ਕੇ ਇੱਕ ਪਿੰਡ ਦੀ ਗਲੀ ਤੋਂ ਲੈ ਕੇ ਉੱਪਰ ਕੇਂਦਰ ਦੀ ਸਰਕਾਰ ਤੱਕ ਮੁੱਦੇ ਚੁੱਕਣਾ ਪੈਂਦਾ, ਤਾਂ ਤੁਹਾਡੀ ਪਛਾਣ ਬਣਦੀ ਸਮਾਜ ਦੇ ਵਿੱਚ, ਪੱਤਰਕਾਰਾਂ 'ਚ। ਪਰ ਉਹ ਜਿਹੜੇ ਮੰਨ ਲਓ ਦੋ ਸਾਲ ਪੁਰਾਣੇ ਜਾਂ ਕੋਈ ਨਵਾਂ ਕੋਈ ਪੱਤਰਕਾਰ ਹੋਇਆ, ਉਹਨੂੰ ਇਹ ਹੁੰਦਾ ਕਿ ਪਤਾ ਨਹੀਂ ਇਹ ਸਾਨੂੰ ਢਾਹ ਲਾ ਰਿਹਾ ਕਿ ਇਹ ਬੰਦਾ ਕੱਲ੍ਹ ਦਾ ਜਵਾਕ ਆਣ ਕੇ ਇੱਥੇ ਹੀਰੋ ਬਣ ਗਿਆ। ਪਰ ਲੋਕਾਂ ਦੇ ਵਿੱਚ ਕੀ ਹੈ, ਲੋਕਾਂ ਦੇ ਵਿੱਚ ਜਿਸ ਤਰੀਕੇ ਨਾਲ ਰਵਿੰਦਰ ਜੀ ਨੇ ਦੱਸਿਆ, ਇਹਨਾਂ ਨੇ ਸਾਨੂੰ ਸਿਖਾਇਆ ਦੱਸਿਆ, ਅਸੀਂ ਉਸਤਾਦ ਇਹਨਾਂ ਇਹ ਮੰਨਦੇ ਇਹਨਾਂ ਨੂੰ ਨਾ, ਕਿਉਂਕਿ ਇਹਨਾਂ ਨੇ ਸਾਨੂੰ ਇਸ ਲਾਈਨ 'ਚ ਲੈ ਕੇ ਆਏ ਹੈ। ਪਰ ਇਹ ਦੱਸਿਆ ਕਿ ਗਰੀਬ ਮਾਰ ਨਹੀਂ ਕਰਨੀ, ਬਲੈਕਮੇਲ ਨਹੀਂ ਕਿਸੇ ਨੂੰ ਕਰਨਾ, ਇਹ ਕਿਸੇ ਧਾਰਮਿਕ ਸਥਾਨ ਦੇ ਵਿੱਚ ਜਾਣ ਬੁੱਝ ਕੇ ਉਹਨਾਂ ਦੇ ਖਿਲਾਫ ਕੋਈ ਕਈ ਕਈ ਪੱਤਰਕਾਰ ਅਸੀਂ ਦੇਖੇ ਆ ਕਿ ਨਾਮ ਨਹੀਂ ਲੈਣਾ, ਉੱਥੇ ਪੰਜਾਹ ਪੰਜਾਹ ਹਜ਼ਾਰ ਰੁਪਏ ਮੰਗਣ ਲੱਗ ਗਏ ਜਾਂ ਗੁਰਦੁਆਰਿਆਂ ਚੋਂ, ਦੱਸੋ ਏਦਾਂ ਦੇ ਵੀ ਹੈਗੇ ਆ ਹਾਂ ਉੱਥੋਂ ਮੰਗਦੇ ਆ।
ਜਿੱਥੇ ਲੋਕ ਚੜਾ ਕੇ ਜਾਂਦੇ ਦਸ ਦਸ ਰੁਪਏ ਉੱਥੇ ਮੰਗਦੇ ਆ।
ਉਹ ਪਤਾ ਕੀ, ਉਹ ਲੋਕਾਂ ਦੇ ਦੇਖੋ ਹੁਣ ਇੱਕ ਬੰਦੇ ਨੇ ਦੁੱਖ ਆਪਣੇ ਦੁੱਖ ਦਾ, ਕਿਸੇ ਨੇ ਕੈਂਸਰ ਦਾ, ਕਿਸੇ ਨੇ ਕਿਸੇ ਪ੍ਰੋਬਲਮ ਦਾ, ਉਹ ਪੈਸਾ ਗੁਰੂ ਦੀ ਗੋਲਕ ਦੇ ਵਿੱਚ ਪਾਇਆ ਹੁੰਦਾ ਕਿ ਮਹਾਰਾਜ ਮੇਰਾ ਕਾਰਜ ਠੀਕ ਕਰ ਦਿਓ, ਮੇਰਾ ਸਰੀਰ ਠੀਕ ਕਰ ਦਿਓ। ਉਹ ਪੈਸੇ ਅਸੀਂ ਗੁਰੂ ਘਰਾਂ ਜਾ ਕੇ ਲੈ ਰਹੇ ਹਾਂ, ਉਹ ਬਿਮਾਰੀਆਂ ਫਿਰ ਆਪਣੇ ਘਰ ਹੀ ਆਉਣੀਆਂ ਨਾ।
ਪੱਤਰਕਾਰੀ ਕੀ ਹੈ? ਲੋਕਾਂ ਦੇ ਮਸਲੇ, ਲੋਕਾਂ ਦੇ ਮੁੱਦੇ, ਭਾਵੇਂ ਸੜਕ ਹੈ, ਭਾਵੇਂ ਕਿਸੇ ਦਾ ਧੱਕਾ ਹੋ ਰਿਹਾ ਹੈ, ਪੁਲਿਸ ਧੱਕਾ ਕਰ ਰਹੀ ਹੈ, ਕੋਈ ਪ੍ਰਸ਼ਾਸਨ ਧੱਕਾ ਕਰ ਰਿਹਾ ਹੈ, ਤਾਂ ਉਹਦੀ ਆਵਾਜ਼ ਵਾਸਤੇ ਲੋਕ ਪੱਤਰਕਾਰ ਕੋਲ ਪਹੁੰਚਦੇ ਨੇ ਕਿ ਮੇਰੀ ਸੁਣਵਾਈ ਨਹੀਂ ਹੋ ਰਹੀ, ਮੈਂ ਇੰਨੇ ਦਿਨ ਘੁੰਮਦੇ ਨੂੰ ਹੋ ਗਏ ਮੈਨੂੰ। ਫਿਰ ਜਾ ਕੇ ਹੁਣ ਦੋਨੇ ਤਿੰਨੇ ਧਿਰਾਂ ਦਾ ਪੱਖ ਪੈ ਜਾਂਦਾ ਹੈ। ਮੰਨ ਲਓ ਇੱਕ ਧਿਰ ਪਹਿਲੀ ਸ਼ਿਕਾਇਤ ਕਰਤਾ, ਦੂਜੀ ਉਹਦੇ ਜਿਹਦੇ ਇਲਜ਼ਾਮ ਲੱਗੇ ਉਹਦਾ ਪੱਖ ਹੋ ਗਿਆ, ਤੀਜਾ ਪੁਲਿਸ ਦਾ ਹੋ ਗਿਆ। ਹੁਣ ਉਹਦੇ ਪੱਤਰਕਾਰ ਦਾ ਕੀ ਰੌਲਾ ਹੈ? ਪੱਤਰਕਾਰ ਨੇ ਇਨਸਾਫ ਵਾਸਤੇ ਗੁਹਾਰ ਲਾਈ ਹੈ ਸਰਕਾਰ ਨੂੰ, ਪੁਲਿਸ ਨੂੰ, ਭਾਈ ਕਾਰਵਾਈ ਕਰ ਦਿਓ। ਹੁਣ ਇੱਥੇ ਪੱਤਰਕਾਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਹੁਣ ਮਨਿੰਦਰਜੀਤ ਸਿੰਘ ਸਿੱਧੂ ਦਾ ਜਿਹੜਾ ਮਾਮਲਾ ਹੈ, ਹੁਣ ਜਿਹੜੀ ਆਡੀਓ ਬਲਕਾਰ ਸਿੱਧੂ ਐਮਐਲਏ ਦੀ ਵਾਇਰਲ ਹੋ ਰਹੀ ਹੈ, ਇਹਦੇ ਵਿੱਚ ਬਲਕਾਰ ਸਿੱਧੂ ਦਾ ਛੋਟਾ ਜਿਹਾ ਕੰਮ ਸੀ ਜਿਹੜਾ ਖਤਮ ਹੋ ਸਕਦਾ ਸੀ, ਇਹ ਮੁੱਦਾ ਏਡਾ ਵੱਡਾ ਬਣਨਾ ਨਹੀਂ ਸੀ। ਬਲਕਾਰ ਸਿੱਧੂ ਇੱਕ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਵੀਡੀਓ ਪਾਉਂਦਾ ਕਿ ਇਹ ਆਡੀਓ ਮੇਰੀ ਨਹੀਂ ਹੈ, ਕਿ ਇਹਦੇ ਵਿੱਚ ਜੋ ਬੋਲਿਆ ਗਿਆ ਕਿਸ ਨੇ ਤੋੜ ਮਰੋੜ ਕੇ ਜਾਣਬੁੱਝ ਕੇ ਸਾਡੇ ਖਿਲਾਫ ਸਾਜ਼ਿਸ਼ ਕੀਤੀ ਹੈ। ਗੱਲ ਖਤਮ ਹੋਣੀ ਸੀ ਇੱਥੇ। ਪਰ ਹੁਣ ਜੇ ਉਹ ਹੁੰਦਾ ਕਿ ਲੱਸੀ 'ਚ ਜਿੰਨਾ ਪਾਣੀ ਪੈ ਜਾਊਗਾ ਉਨੀ ਵਧੀ ਜਾਣਾ ਉਹਨੇ, ਠੀਕ ਹੈ ਨਾ। ਹੁਣ ਉਨੀ ਸਰਕਾਰ ਦੇ ਵਿੱਚ ਵਿਰੋਧ ਹੋਈ ਜਾ ਰਿਹਾ, ਉਹ ਸਰਕਾਰ ਦੀ ਵਿਰੋਧ ਹੋ ਰਿਹਾ, ਇਕੱਲੇ ਬਲਕਾਰ ਸਿੱਧੂ ਦਾ ਨਹੀਂ। ਹੁਣ ਸਾਰਾ ਫਿਰ ਹੁੰਦਾ ਕਿ ਸਰਕਾਰ ਕਰਾ ਰਹੀ ਹੈ, ਪਰ ਸਰਕਾਰ ਕੇ ਵੀ ਸਾਰੇ ਐਮਐਲਏ ਮਾੜੇ ਵੀ ਨਹੀਂ, ਕੁਝ ਐਮਐਲਏ ਕਰਕੇ ਸਰਕਾਰ ਕੀ ਬਦਨਾਮੀ ਵੀ ਹੁੰਦੀ ਹੈ। ਪਰ ਇਹਦੇ ਵਿੱਚ ਕਿਹਾ ਹੈਗਾ ਕਿ ਹੁਣ ਮਨਿੰਦਰਜੀਤ ਸਿੰਘ ਸਿੱਧੂ ਦਾ ਪਰਚਾ ਰੱਦ ਹੁੰਦਾ ਤਾਂ ਕਿਤੇ ਨਾ ਕਿਤੇ ਸਰਕਾਰ ਦੀ ਛਵੀ ਠੀਕ ਰਹੇਗੀ। ਅਗਰ ਇਹ ਮਾਮਲਾ ਭਖਦਾ ਗਿਆ ਤਾਂ ਇੱਕ ਲੋਕ ਲਹਿਰ ਬਣ ਗਈ। ਹੁਣ ਇਹ ਮਾਮਲਾ ਚੰਡੀਗੜ੍ਹ ਕੇ ਵਿੱਚ ਵੀ ਗੂੰਜਣ ਲੱਗ ਗਿਆ। ਅੱਜ ਸ਼ਾਮ ਨੂੰ ਪੰਜ ਵਜੇ ਪ੍ਰੋਟੈਸਟ ਹੈ ਸੈਕਟਰ ਸਤਾਰਾਂ ਦੇ ਵਿੱਚ, ਉੱਥੇ ਵੀ ਜਿਹੜਾ ਮਨਿੰਦਰਜੀਤ ਸਿੰਘ ਸਿੱਧੂ ਦੇ ਹੱਕ ਦੇ ਵਿੱਚ ਲੋਕ ਚੰਡੀਗੜ੍ਹ ਦੇ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਤਾਂ ਪੱਤਰਕਾਰੀ ਭਾਈਚਾਰੇ ਨੂੰ ਨਾ ਦਬਾਇਆ ਜਾਵੇ, ਕਿਉਂਕਿ ਪੱਤਰਕਾਰ ਦੇਖੋ ਕੁਝ ਕੁ, ਜਿੱਦਾਂ ਮੈਂ ਕਿਹਾ ਕਿ ਕੁਝ ਲੀਡਰ ਹੈ, ਭਾਵੇਂ ਕੋਈ ਅਫਸਰ ਹੈ, ਭਾਵੇਂ ਕੋਈ ਪੱਤਰਕਾਰ ਭਾਈਚਾਰਾ, ਕੁਝ ਕੁ ਬੰਦਿਆਂ ਕਰਕੇ ਸਾਰਿਆਂ ਨੂੰ ਇੱਕ ਅੱਖ ਨਾਲ ਨਾ ਦੇਖਿਆ ਕਰੋ। ਸਾਰੇ ਵਿਕਾਊ ਨਹੀਂ ਹੁੰਦੇ, ਸਾਰੇ ਹੀ ਬੰਦੇ ਮਾੜੇ ਨਹੀਂ ਹੁੰਦੇ। ਜਿਹੜੇ ਹੋਣਗੇ ਉਹਨਾਂ ਨੂੰ ਭਾਈ ਤੁਸੀਂ ਆਪ ਨੰਗਾ ਕਰੋ, ਠੀਕ ਹੈ ਨਾ ਜੀ। ਪੈਸੇ ਕੌਣ ਦਿੰਦਾ? ਜਿਹੜਾ ਕਾਣਾ ਹੋਇਆ ਬੰਦਾ, ਜਿਹੜੇ ਬੰਦੇ ਨੂੰ ਲੱਗਦਾ ਕਿ ਮੇਰੀ ਕਮੀ ਹੈ ਇੱਥੇ। ਪੱਤਰਕਾਰ ਤਾਂ ਨਹੀਂ ਮੰਗਦਾ ਆਣ ਕੇ ਕਿ ਮੈਨੂੰ ਦੋ ਪੈਸੇ, ਬੰਦਾ ਆਪ ਕਹਿੰਦਾ ਕਿ ਯਾਰ ਮੇਰੀ ਖਬਰ ਨਾ ਲਾਇਓ। ਪਰ ਅੱਜ ਤੱਕ ਵੀਰ ਜੀ ਬੈਠੇ ਹੈ, ਰਵਿੰਦਰ ਜੀ, ਇਹਨਾਂ ਕੋਲ ਸਾਰੀਆਂ ਸਾਡੀਆਂ ਗੱਲਾਂ ਪਹੁੰਚਦੀਆਂ, ਇਹਨਾਂ ਨੇ ਜਦ ਤੇ ਸਾਨੂੰ ਲਾਈਨ ਚ ਲਾਇਆ, ਇੱਕ ਬੰਦਾ ਵੀ ਆਣ ਕੇ ਇਲਾਕੇ ਦਾ ਕਹਿ ਦੇਵੇ ਕਿ ਤੇਜੀ ਨੇ ਕਿਸੇ ਨੂੰ ਬਲੈਕਮੇਲ ਕਰਿਆ ਜਾਂ ਕਿਸੇ ਨੇ ਕੋਈ ਉਹ ਕਰਿਆ ਨਾ। ਆਪਾਂ ਸਾਫ਼ ਸੁਥਰੀ ਕਰਕੇ ਅੱਜ ਛੇ ਸਾਲ ਹੋ ਗਏ, ਸੱਤ ਸਾਲ ਲਾਈਨ ਦੇ ਵਿੱਚ, ਤਾਂ ਲੋਕ ਜੁੜਦੇ ਜਾ ਰਹੇ ਹੈ। ਇੱਕ ਲੱਖ ਬਾਈ ਹਜ਼ਾਰ ਦੇ ਕਰੀਬ ਫੋਲੋਵਰ ਜਿਹੜੇ ਫੇਸਬੁੱਕ ਤੇ ਲੋਕਾਂ ਦੇ ਪਿਆਰ ਕਰਕੇ ਬਣੇ ਹੈ। ਤਾਂ ਇਸ ਕਰਕੇ ਪੱਤਰਕਾਰ ਭਾਈਚਾਰੇ ਨੂੰ ਇਕੱਠੇ ਹੋਣਾ ਚਾਹੀਦਾ, ਪੂਰੇ ਪੰਜਾਬ ਭਰ ਦੇ ਵਿੱਚ ਇੱਕ ਯੂਨੀਅਨ ਬਣਨੀ ਚਾਹੀਦੀ ਹੈ, ਕਿਸੇ ਨਾਲ ਧੱਕਾ ਨਾ ਹੋਵੇ। ਹਾਂਜੀ,
ਤੁਸੀਂ ਇਕੱਠੇ ਹੋਣ ਦੀ ਗੱਲ ਕੀਤੀ ਹੈ, ਲੱਗਦਾ ਵੀ ਜਿਹੜੇ ਹੁਣ ਕਈ ਪੱਤਰਕਾਰਾਂ ਦੇ ਰਸਤੇ ਲੱਗ ਗਏ ਜਿਨ੍ਹਾਂ ਨੇ ਚੋਰੀ ਠੱਗੀ ਉਹ ਕਰਨੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ, ਉਹ ਹੋ ਸਕਦੇ ਇਕੱਠੇ? ਕਿਸ ਤਰ੍ਹਾਂ ਉਹਨਾਂ ਨੂੰ ਕਰੇ, ਕਿਸ ਤਰ੍ਹਾਂ ਉਹਨਾਂ ਦਾ ਕੰਟਰੋਲ ਕੀਤਾ ਜਾ ਸਕਦਾ?
ਦੇਖੋ ਅਰੁਣ ਜੀ, ਦੋ ਤਰ੍ਹਾਂ ਦੇ ਬੰਦੇ ਨੇ ਸਮਾਜ ਦੇ ਵਿੱਚ, ਦੋ ਤਰ੍ਹਾਂ ਦੇ ਪੱਤਰਕਾਰ। ਇੱਕ ਪੱਤਰਕਾਰ ਉਹ ਨੇ ਜਿਹੜੇ ਅਫਸਰਾਂ ਦੇ, ਪੁਲਿਸ ਦੇ, ਲੀਡਰਾਂ ਦੇ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਨੇ ਕਿ ਇਹਦਾ ਜਵਾਬ ਦਿਓ ਜੀ, ਇੱਥੇ ਤੁਹਾਡੀ ਗਲਤੀ ਹੈ, ਇਹ ਕਿਉਂ ਨਹੀਂ ਕੀਤਾ।
ਕੁਝ ਇਹ ਨੇ ਕਿ ਬਸ ਆਪਣਾ ਸਿਸਟਮ ਚੱਲ ਰਿਹਾ, ਚਲੀਓ, ਆਪਾਂ ਨੇ ਨਹੀਂ ਬੋਲਣਾ ਕਿਸੇ ਦੇ ਖਿਲਾਫ, ਆਪਾਂ ਨੇ ਟਾਰਗੇਟ ਨਹੀਂ ਹੋਣਾ। ਜ਼ਮੀਰ ਜਗਾ ਕੇ ਕੰਮ ਕਰਨਾ ਪੈਂਦਾ ਹੈ। ਮਰਨਾ ਤਾਂ ਇੱਕ ਦਿਨ ਹੈ, ਠੀਕ ਹੈ ਨਾ ਜੀ? ਚਾਹੇ ਗੋਲੀ ਨਾਲ ਮਰ ਜਾਈਏ, ਚਾਹੇ ਨੀਵੇਂ ਹੋ ਕੇ ਮਰ ਜਾਈਏ, ਜਾਂ ਬਿਮਾਰ ਹੋ ਕੇ ਮਰ ਜਾਈਏ, ਪਰ ਜਿਨ੍ਹਾਂ ਨੇ ਅਣਖ ਨਾਲ, ਜਿਨ੍ਹਾਂ ਨੇ ਜ਼ਮੀਰ ਜਗਾ ਕੇ ਕੋਈ ਵੀ ਕੰਮ ਕੀਤਾ, ਇਹ ਨਹੀਂ ਕਦੀ ਪੱਤਰਕਾਰੀ ਉਹ ਹੈ, ਕੋਈ ਵੀ ਕੰਮ ਕੀਤਾ, ਉਹਨਾਂ ਦੇ ਅੱਜ ਨਾਮ ਨੇ, ਭਗਤ ਸਿੰਘ ਦੇ ਨਾਮ ਨੇ। ਕਿਉਂ ਨੇ? ਅੱਖ ਚੱਕ ਪਾ ਕੇ ਅੰਗਰੇਜ਼ਾਂ ਨਾਲ ਗੱਲ ਕੀਤੀ, ਠੀਕ ਹੈ ਨਾ? ਇਸ ਕਰਕੇ ਜਿਹੜਾ ਵੀ ਪੱਤਰਕਾਰ ਵੀਰ ਹੈ, ਅਗਰ ਤੁਸੀਂ ਇਹ ਮੈਕ ਚੱਕਿਆ ਹੈ, ਸਮਾਜ ਦੇ ਵਿੱਚ ਵਿਚਰ ਰਹੇ ਹੋ, ਤਾਂ ਅਫਸਰ ਨੂੰ ਅੱਖ ਚੱਕ ਕੇ ਗੱਲ ਕਰੋ ਕਿ ਇਹ ਤੁਹਾਡਾ ਇਸ ਵਾਸਤੇ ਦੱਸੋ ਕੀ ਵਿਚਾਰ ਹੈ। ਹੁਣ ਮੈਂ ਇੱਕ ਗੱਲ ਹੋਰ ਕਰਦਾ, ਥੋੜਾ ਲੰਬਾ ਨਾ ਹੋ ਜੇ। ਕਿਸੇ ਸਾਨੂੰ ਬੜੇ ਅਦਾਰੇ ਦੀ ਮੀਟਿੰਗ ਹੋਈ, ਉਹਦੇ ਵਿੱਚ ਉਹਨਾਂ ਨੇ ਇੱਕ ਗੁਣ ਦੱਸਿਆ ਕਿ ਪੱਤਰਕਾਰੀ ਇਹ ਨਹੀਂ ਕਿ ਭੀੜ ਹੈ, ਤੁਸੀਂ ਗਰੀਬ ਬੰਦੇ ਦੇ ਮੂੰਹ ਤੇ ਮੈਕ ਲਾਤਾ ਕਿ ਹਾਂ ਜੀ ਇਹ ਉਹਦੇ ਉਹ ਮਾਰਨ ਲੱਗ ਗਏ, ਉਹ ਪੱਤਰਕਾਰੀ ਨਹੀਂ ਹੈ। ਮੰਨ ਲਓ ਉਹ ਬੰਦਾ ਇੱਕ ਪ੍ਰਾਈਮ ਮਿਨਿਸਟਰ ਨੂੰ ਗਲਤ ਬੋਲਦਾ ਹੋਏ ਜਾਂ ਕਿਸੇ ਜ਼ਿੰਮੇਵਾਰ ਪਰਸਨ ਨੂੰ ਗਲਤ ਬੋਲ ਰਿਹਾ, ਉੱਥੇ ਵੀ ਪੱਤਰਕਾਰੀ ਜ਼ਿੰਮੇਵਾਰੀ ਹੈ ਕੁਹਾਣ ਦੀ ਕਿ ਉਹ ਕੀ ਕਹਿ ਰਿਹਾ ਹੈ। ਦੂਜੇ ਪਾਸੇ ਪੱਤਰਕਾਰੀ ਦਿਖਦੀ ਹੈ ਅਫਸਰ ਦੇ ਦਫ਼ਤਰ ਦੇ ਅੰਦਰ ਜਾ ਕੇ, ਉਹਦੀ ਕੁਰਸੀ ਕੋਲ, ਕਿ ਇੱਥੇ ਦੱਸੋ ਜੀ ਆਹ ਸਵਾਲ ਹੈ। ਜਦੋਂ ਅਗਲੀ ਲੱਤਾਂ ਕੰਬਦੀ ਅਫਸਰ ਦੀ ਕਿ ਇਹ ਮੇਰੀ ਗਲਤੀ ਹੈ ਜੀ, ਹੁਣ ਲੋਕਾਂ ਤੱਕ ਜਾਏਗੀ, ਉਹ ਹੁੰਦੀ ਹੈ ਪੱਤਰਕਾਰੀ। ਪਰ ਹੁਣ ਇੱਥੇ ਆਪਾਂ ਛੋਟੇ ਮੋਟੇ ਕੰਮ ਕਰਕੇ ਕਹੀ ਜਾਂਦੇ ਕਿ ਮੈਂ ਵੱਡਾ ਜੀ, ਉਹ ਛੋਟਾ, ਉਹ ਫਲਾਣਾ, ਇਹ ਨਹੀਂ ਹੁੰਦਾ। ਇਸ ਕਰਕੇ ਪੱਤਰਕਾਰ ਭਾਈਚਾਰਾ ਇਕੱਠਾ ਤਾਂ ਹੋ ਸਕਦਾ। ਦੇਖੋ, ਭੀੜ ਅੱਜ ਮਨਿੰਦਰਜੀਤ ਸਿੰਘ ਸਿੱਧੂ ਤੇ ਹੈ, ਪਿਛਲੇ ਦਿਨੀ ਰਵਿੰਦਰ ਸਿੰਘ ਬਜੀਦਪੁਰ ਸੀ, ਕੱਲ੍ਹ ਨੂੰ ਅਸੀਂ ਵੀ ਟਾਰਗੇਟ ਹੋ ਸਕਦੇ, ਸਾਡੇ ਤੇ ਵੀ ਹੋਣ ਲੱਗੇ ਸੀ। ਅਸੀਂ ਸੜਕਾਂ ਦੀ ਖਬਰਾਂ ਲਾਤੀਆਂ, ਉਹ ਉਹ ਸਾਡੇ ਖਿਲਾਫ ਚਲੇ ਗਏ, ਕਹਿੰਦਾ ਜੀ ਇਹ ਤਾਂ ਸਾਨੂੰ ਬੁਲਾਉਂਦਾ ਹੈ। ਉਹ ਸੜਕ ਮੇਰੇ ਘਰ ਨੂੰ ਨਹੀਂ ਜਾਂਦੀ, ਮੇਰਾ ਕੋਈ ਰੋਜ਼ ਰਾਸਤਾ ਨਹੀਂ, ਲੋਕਾਂ ਦੇ ਮਸਲੇ ਯਾਰ, ਕਿ ਇੱਥੇ ਲੋਕਾਂ ਵਾਸਤੇ ਬੋਲ ਰਹੇ ਹਾਂ, ਅਸੀਂ ਆਪਣੇ ਘਰ ਵਾਸਤੇ ਤਾਂ ਨਹੀਂ ਬੋਲ ਰਹੇ। ਇਸ ਕਰਕੇ ਜਿੰਨਾ ਵੀ ਭਾਈਚਾਰਾ, ਚਾਹੇ ਆਪਣੇ ਕਿਸੇ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਦਾ ਹੈ, ਕਿਸੇ ਵੀ ਹਲਕੇ ਦਾ ਹੈ, ਜੇ ਇਕੱਠੇ ਰਹੋਗੇ ਏਕਤਾ ਰਹੇਗੀ, ਵਾਰੀ ਸਭ ਦੀ ਆਉਣੀ ਹੈ। ਜੇ ਤੁਸੀਂ ਅਲੱਗ-ਅਲੱਗ ਰਹੇ, ਇਹ ਨਾ ਸੋਚਿਆ ਜੇ ਮਨਿੰਦਰਜੀਤ ਸਿੰਘ ਪਿੱਛੇ ਦਾ ਚਲੋ ਪੂਰਾ ਪੰਜਾਬ ਖੜ ਗਿਆ, ਪਰ ਆਮ ਲੋਕਲ ਵਾਸਤੇ ਫਿਰ ਦਸ ਬੰਦੇ ਇਕੱਠੇ ਨਹੀਂ ਹੁੰਦੇ। ਅਸੀਂ ਪਿਛਲੇ ਦਿਨ ਸਭ ਕੁਝ ਕਰਕੇ ਦੇਖ ਲਿਆ ਇਹ, ਤਾਂ ਕਰਕੇ ਕਿ ਸਾਰੇ ਭਰਾਵਾਂ ਨੂੰ ਇਕੱਠੇ ਹੋ ਕੇ ਲੜਾਈ ਜਿਹੜੀ ਲੜਨੀ ਪਵੇ।
ਬਜੀਦਪੁਰ ਜੀ, ਤੇਜੀ ਦਾ ਕਹਿਣਾ ਵੀ ਇਕੱਠੇ ਹੋਣ ਦੀ ਲੋੜ ਹੈ, ਸਾਰਿਆਂ ਨੂੰ ਇਕਮੁੱਠ ਹੋਣਾ ਚਾਹੀਦਾ ਹੈ, ਏਕੇ 'ਚ ਬਰਕਤ ਹੈ, ਕੀ ਮੰਨਦੇ ਹੋ?
ਦੇਖੋ, ਇਕੱਠੇ ਦਾ ਇਹ ਹੈ ਵੀ ਜਿਹੜੇ ਤਾਂ ਅੱਜ ਪੱਤਰਕਾਰਤਾ ਦੇ ਨਾਂ ਤੇ ਬਹੁਤ ਕੁਝ ਹੋ ਰਿਹਾ, ਆਪਾਂ ਦੇਖ ਰਹੇ ਸਮਾਜ ਦੇ ਵਿੱਚ ਹੁਣ ਤੇਜੀ ਵਾਂਗ ਕੋਈ ਆਵਾਜ਼ ਚੁੱਕਣ ਵਾਲੇ ਬਹੁਤ ਘੱਟ ਹੋਣਗੇ। ਜ਼ਿਆਦਾਤਰ ਆਵਾਜ਼ ਜੋ ਆਪਣੇ ਮਕਸਦ ਤੱਕ ਹੈ ਵੀ ਸਾਡੀ ਪਾਰਟੀ ਕਿਹੜੀ, ਉਹ ਇੱਕ ਦੂਜੇ ਤਰ੍ਹਾਂ ਪਾਰਟੀ ਹੁਣ ਤੁਸੀਂ ਸਮਝੇ ਰਹੇ, ਉਹ ਬੁਲਾ ਰਹੇ ਉੱਥੇ ਜਾਣਾ ਨਹੀਂ, ਭਾਵੇਂ ਤੁਹਾਡੇ ਸਾਹਮਣੇ ਮਰ ਰਿਹਾ, ਸਾਨੂੰ ਕੁਝ ਨਹੀਂ ਲੈਣਾ ਉਹਨਾਂ ਦਾ। ਉਹਨੂੰ ਪੱਤਰਕਾਰਤਾ ਨਹੀਂ, ਉਹ ਤਾਂ ਇੱਕ ਪੱਤਰਕਾਰਤਾ ਦੇ ਨਾਂ ਤੇ ਜਿਹੜਾ ਆ ਸੋਸ਼ਲ ਮੀਡੀਆ ਚੱਲਣ ਕਰਕੇ ਅੱਜ ਇਹ ਵੀ ਬਹੁਤ ਕੁਝ ਹੋ ਰਿਹਾ। ਜਿਹੜੇ ਬੰਦੇ ਆਵਾਜ਼ ਚੁੱਕਦੇ ਨੇ ਉਹਨਾਂ ਦਾ ਉਹਨਾਂ ਪਿੱਛੇ ਲੋਕ ਵੀ ਖੜਦੇ ਨੇ, ਉਹਨਾਂ ਨੂੰ ਇਕੱਠੇ ਹੋਣ ਦੀ ਵੀ ਲੋੜ ਹੈ, ਕਿਉਂਕਿ ਹੰਸ ਤੇ ਬੱਗਲਿਆਂ ਵਿੱਚ ਫਰਕ ਰਹਿਣਾ ਹੀ ਹੈ। ਪਰ ਇਹ ਹੈ ਵੀ ਸਾਡੇ ਸੰਗਠਿਤ ਹੋਏ ਵੀ ਨੇ, ਜਿਹੜਾ ਤੋਂ ਧੱਬਾ ਲਾ ਰਹੇ ਉਹ ਚਾਰ ਦਿਨ ਦਾ ਹੁੰਦਾ, ਬਹੁਤੀ ਲੰਬਾ ਨਹੀਂ ਚੱਲਦਾ ਵੀ।
ਪਰ ਜਿਹੜੇ ਕੰਮ ਕਰਨ ਵਾਲੇ ਨੇ, ਸੱਚੇ ਨੇ, ਜੇ ਅਸੀਂ ਆਵਾਜ਼ ਅੱਜ ਆਪਾਂ ਕੋਸ਼ਿਸ਼ ਕਰੀ, ਭਾਵੇਂ ਇੱਥੇ ਬੈਠ ਕੇ ਹੀ ਆਵਾਜ਼ ਉਹਨਾਂ ਦੇ ਹੱਕ ਵਿੱਚ ਦੇ ਰਹੇ, ਆਵਾਜ਼ ਜ਼ਰੂਰ ਆਪਾਂ ਨੂੰ ਬੁਲੰਦ ਕਰਨੀ ਚਾਹੀਦੀ ਹੈ ਜੇ ਸਾਡੇ ਅੰਦਰ ਪੱਤਰਕਾਰਤਾ ਹੈ ਵੀ ਕਿਸੇ ਨਾਲ ਧੱਕਾ। ਹਾਂ, ਅਗਰ ਉਹ ਸਾਡਾ ਪੱਤਰਕਾਰ ਭਾਈਚਾਰਾ ਦਾ ਜਿਹੜਾ ਕੋਈ ਬੰਦਾ ਬਲੈਕਮੇਲ ਕਰਦਾ, ਅਸੀਂ ਉਹਦੀ ਮਦਦ ਨਹੀਂ ਕਰਾਂਗੇ, ਪਰ ਜੇ ਉਹਦੀ ਆਵਾਜ਼ ਚੁੱਕਣ ਤੇ ਉਹਦੇ ਨਾਲ ਧੱਕਾ ਹੋ ਰਿਹਾ। ਹੁਣ ਇਹ ਮਸਲਾ ਸੀ, ਪਹਿਲੀ ਤਾਂ ਗੱਲ ਇਹ ਹੈ, ਇੱਥੇ ਸਪਸ਼ਟ ਹੋ ਜਾਂਦੀ ਹੈ ਅਰੁਣ ਜੀ, ਅਗਰ ਬਲਕਾਰ ਸਿੱਧੂ ਕਹਿੰਦਾ ਇਹ ਕਿ ਉਹ ਰਿਕਾਰਡਿੰਗ ਮੇਰੀ ਨਹੀਂ ਹੈ, ਪਹਿਲੀ ਤਾਂ ਗੱਲ ਸਰਕਾਰ ਨੂੰ ਇਹ ਚਾਹੀਦੀ ਬਲਕਾਰ ਜੇਕਰ ਉਹਨੇ ਇੰਨੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਜਾਂ ਜਾਤੀਆਂ ਤੇ ਕੱਢੀਆਂ, ਉਹ ਤੇ ਕਾਰਵਾਈ ਹੁੰਦੀ। ਦੂਜੀ ਗੱਲ ਹੈ ਬਲਕਾਰ ਸਿੱਧੂ ਦੀ, ਉਹਦਾ ਵੀ ਆਪਾਂ ਕੋਈ ਉਹ ਨਹੀਂ ਕਹਿੰਦੇ ਵੀ ਜੇ ਉਹ ਕਹਿੰਦਾ ਵੀ ਆਵਾਜ਼ ਮੇਰੀ ਨਹੀਂ, ਚਲੋ ਅੱਜ ਕੱਲ੍ਹ ਬਹੁਤ ਕੁਝ ਹੋ ਜਾਂਦਾ, ਆਪਾਂ ਨਹੀਂ ਕਹਿੰਦੇ ਆਵਾਜ਼ ਤੇਰੀ ਹੈ, ਪਰ ਫਿਰ ਆਵਾਜ਼ ਚੈੱਕ ਕਰੇ ਮੈਨੇ ਪਰਚਾ ਕਿਵੇਂ ਮਨਜਿੰਦਰਜੀਤ ਸਿੰਘ ਸਿੱਧੂ ਤੇ ਹੋ ਗਿਆ, ਜਦ ਹਲੇ ਸਪਸ਼ਟ ਹੀ ਨਹੀਂ ਹੋਇਆ ਜੇ ਤੇਰੀ ਆਵਾਜ਼ ਨਹੀਂ, ਫਿਰ ਮਨਜਿੰਦਰਜੀਤ ਸਿੰਘ ਸਿੱਧੂ ਤੇ ਪਰਚਾ ਕਿਵੇਂ ਕਰਾਉਣਾ? ਪਹਿਲਾਂ ਦੇਖ ਤਾਂ ਸਹੀ ਕਿ ਉਹ ਉਸਨੇ ਬਣਾਈ ਵੀ ਹੈ ਜਾਂ ਮੇਰੀ ਹੈ। ਉਹ ਤਾਂ ਹੁਣ ਲੈਬ ਦੱਸੇਗੀ, ਤੇਰੇ ਮੇਰੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ। ਸੋ ਲੈਬ ਦੇ ਵਿੱਚ ਪਹਿਲਾਂ ਟੈਸਟ ਹੋਣਾ ਚਾਹੀਦਾ ਸੀ, ਜੇ ਤਾਂ ਨਕਲੀ ਹੈ ਫਿਰ ਤਾਂ ਉਹ ਤੇ ਸਿੱਧੂ ਤੇ ਪਰਚਾ ਕਰਦੇ, ਜੇ ਤੇਰੀ ਹੈ ਫਿਰ ਤੇਰੇ ਤੇ ਕਾਰਵਾਈ ਹੋਵੇ, ਪਹਿਲਾਂ ਉਹਦੀ ਜਾਂਚ ਪੜਤਾਲ ਤਾਂ ਕਰਾਓ ਨਾ।
ਨਹੀਂ, ਸਿ- ਸਿੱਧੂ ਤੇ ਪਰਚਾ ਤਾਂ ਕਰਦੇ ਨਾ ਜੇ ਸਿੱਧੂ ਨੇ ਕੁਝ ਲਿਖਿਆ ਹੁੰਦਾ, ਉਹਨੇ ਉੱਪਰ ਲਿਖਿਆ ਵੀ ਆਡੀਓ ਦੀ ਪੁਸ਼ਟੀ ਨਹੀਂ ਕਰਦੇ।
ਹੂੰ
ਸਿੱਧੂ ਤੇ ਸਿੱਧੂ ਦੇ ਥਾਂ ਜਿਹੜੀ ਜਿਹਦੀ ਜਿਹਦੇ ਹਾਂ
ਬਿਲਕੁਲ, ਮੈਂ ਉਹੀ ਕਹਿੰਦਾ ਜੀ, ਉਹਨੇ ਕਿਸੇ ਨੇ ਬੋਲਿਆ ਹੋਇਆ ਚਲਾਇਆ, ਪਰ ਮੈਂ ਇਹ ਕਹਿੰਦਾ ਪਹਿਲਾਂ ਲੈਬ ਵਿੱਚ ਚੈੱਕ ਕਰਵਾਇਆ ਜਾਂਦਾ, ਉੱਥੇ ਸਪਸ਼ਟ ਹੋ ਜਾਂਦਾ ਵੀ ਇਹਨੇ ਤਾਂ ਚਲਾਤੀ, ਤੈਂ ਸਪਸ਼ਟ ਕਰਿਆ ਤਾਂ ਮੇਰੀ ਆਵਾਜ਼ ਹੈ ਹੀ ਨਹੀਂ, ਫੇਰ ਤਾਂ ਤੂੰ ਸਿੱਧੂ ਤੇ ਕਾਰਵਾਈ ਕਰਵਾ ਦੇ ਜੇਕਰ ਉਹਨੇ ਆਪ ਕੋਈ ਐਡੀਟਿੰਗ ਕੀਤੀ ਹੈ। ਜੇ ਤੇਰੇ ਤੇ ਸਿੱਧੂ ਸਰਕਾਰ ਤੇਰੇ ਤੇ ਕਰਾਵੇ, ਪਰ ਕਿਸੇ ਬਿਨਾਂ ਬੁਨਿਆਦ ਤੋਂ ਇਹਨੂੰ ਆਪਾਂ ਧੱਕੇਸ਼ਾਹੀ ਉਹ ਸਾਹਮਣੇ ਆ ਰਹੀ ਹੈ ਨਾ ਸਾਡੇ।
ਅ, ਤੇਜੀ ਜੀ, ਤੁਹਾਡੇ ਤੋਂ ਪੁੱਛ ਰਹੇ ਹਾਂ, ਇੱਕ ਕੁਝ ਹੋਰ ਇੱਕ ਆਡੀਓ ਮਨਜਿੰਦਰ ਸਿੱਧੂ ਨੇ ਪਾਈ ਹੈ, ਉਸ ਨੂੰ ਕਿਸੇ ਦਾ ਫੋਨ ਆਇਆ, ਕਿਸੇ ਦਾ ਧਮਕੀ ਵਾਲਾ।
ਧਮਕੀ ਵਾਲਾ। ਹੂੰ
ਅ, ਅਜਿਹੇ ਲੋਕ ਹੁਣ ਸ਼ਰਾਰਤੀ ਲੋਕ ਵੀ ਨੇ ਜੋ ਕਿ ਬਾਹਰ ਬੈਠੇ ਨੇ, ਕੈਨੇਡਾ ਬੈਠੇ ਨੇ, ਕੁਰਾਲੀ ਬੈਠੇ ਨੇ, ਦਿੱਲੀ ਬੈਠੇ ਨੇ, ਰੋਪੜ ਬੈਠੇ ਨੇ, ਅਲੱਗ-ਅਲੱਗ ਥਾਵਾਂ ਤੇ ਕਿਤੇ ਤੋਂ ਵੀ ਹੋ ਸਕਦੇ ਆ।
ਹੂੰ ਹੂੰ।
ਉਹ ਹੁਣ ਲੋਕ ਕਿਆ ਕਰ ਰਹੇ ਆ, ਸਵਾਦ ਲੈਂਦੇ ਹੋਏ ਜਾਂ ਜਾਣ ਬੁੱਝ ਕੇ ਫੋਨ ਕਰ ਰਹੇ ਆ ਵੀ ਜਿਹੜਾ ਉਹ ਮੰਤਰੀ ਸਾਹਿਬ ਬਦਨਾਮ ਹੋਵੇ। ਇਹੋ ਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੀਦਾ?
ਦੇਖੋ, ਗੱਲ ਤਾਂ ਪਹਿਲੇ ਇਹ ਹੈ, ਬਲਕਾਰ ਸਿੱਧੂ ਦੀ ਆਡੀਓ ਸੀ, ਜਿਹੜੇ ਬੰਦੇ ਨਾਲ ਗੱਲ ਹੋ ਰਹੀ ਹੈ, ਪਰਚਾ ਉਹਦਾ ਪੀਏ ਕਰਾ ਰਿਹਾ ਹੈ। ਬਲਕਾਰ ਸਿੱਧੂ ਨੂੰ ਕਰਾਉਣਾ ਚਾਹੀਦਾ ਸੀ ਕਿ ਮੰਨ ਲਓ ਤੁਹਾਡੀ ਆਡੀਓ ਵਾਇਰਲ ਹੋਈ ਹੈ, ਤੁਸੀਂ ਕਰਾਓਗੇ ਪਰਚਾ? ਮੈਂ ਥਰਡ ਪਰਸਨ ਕਿਵੇਂ ਕਰਾ ਰਿਹਾ? ਦੂਜੀ ਗੱਲ, ਜਿਹੜੇ ਬੰਦੇ ਬਲਕਾਰ ਸਿੱਧੂ ਐਮਐਲਏ ਦਾ ਨਾਮ ਲੈ ਕੇ ਹੁਣ ਮਨਿੰਦਰਜੀਤ ਸਿੰਘ ਸਿੱਧੂ ਨੂੰ ਸਿੱਧੀ ਧਮਕੀਆਂ ਦੇ ਰਹੇ ਨੇ, ਸ਼ਰਾਰਤੀ ਅਨਸਰ ਵੀ ਹੋ ਸਕਦੇ ਹੈ, ਮਾਹੌਲ ਖਰਾਬ ਕਰਨ ਵਾਲੇ ਵੀ ਹੋ ਸਕਦੇ ਹੈ। ਦੂਜੀ ਗੱਲ, ਮਨਿੰਦਰਜੀਤ ਸਿੰਘ ਨੂੰ ਅਸੀਂ ਇਹ ਕਹਿੰਦੇ ਹਾਂ, ਤੈਸ਼ ਚ ਆਉਣ ਦੀ ਲੋੜ ਨਹੀਂ। ਏਦਾਂ ਦੇ ਬੰਦੇ ਜਿਸ ਤਰ੍ਹਾਂ ਤੁਸੀਂ ਰਿਕਾਰਡਿੰਗ ਚਲਾਈ ਹੈ, ਸਮਾਜ ਅੱਗੇ ਰੱਖੋ, ਨੰਗਾ ਹੋ ਜਾਵੇ ਬੰਦੇ, ਨਾਮ ਵੀ ਲਿਆ ਆਪਣਾ ਕਿ ਇਹ ਫਲਾਣਾ ਬੋਲਦਾ। ਹੁਣ ਉਹੀ ਵਾਸਤੇ ਬਲਕਾਰ ਸਿੰਘ ਸਿੱਧੂ ਨੂੰ ਵੀ ਸਪਸ਼ਟੀਕਰਨ ਦੇਣਾ ਪਵੇਗਾ ਕਿ ਉਹ ਬੰਦਾ ਉਹਦਾ ਸਮਰਥਕ ਹੈ ਜਾਂ ਕੋਈ ਸ਼ਰਾਰਤੀ ਅਨਸਰ ਹੈ, ਕਿਉਂਕਿ ਇਹ ਮਾਮਲਾ ਹੋਰ ਭਖ ਜਾਣਾ ਹੈ। ਹਰ ਐਮਐਲਏ ਨੂੰ ਆਪਣੇ ਹਲਕੇ ਦੇ ਪੱਤਰਕਾਰਾਂ ਕੇ ਨਾਲ ਬਣਾ ਕੇ ਰੱਖਣੀ ਪਵੇਗੀ, ਕਿਉਂਕਿ ਜਿਸ ਤਰੀਕੇ ਨਾਲ ਇਸ ਸਰਕਾਰ ਦੇ ਵਿੱਚ ਅਸੀਂ ਦੇਖ ਰਹੇ ਹਾਂ, ਲੋਕਲ ਚੈਨਲ ਹੈ ਜੀ, ਸਾਨੂੰ ਲੋੜ ਨਹੀਂ। ਮੇਰੀ one million fan fan following ਹੈਗੀ ਹੈ, ਮੈਨੂੰ ਕੀ ਲੋੜ ਹੈ ਲੋਕਲਾਂ ਦੀ? ਆਹ ਸਾਡੇ ਖਿਲਾਫ ਚੱਲਦੇ ਜੀ। ਪੱਤਰਕਾਰ ਕਿਹਦੇ ਖਿਲਾਫ ਹੁੰਦਾ? ਅਕਾਲੀਆਂ ਦਾ, ਕਾਂਗਰਸੀਆਂ ਦਾ, ਕਦੇ ਆਮ ਆਦਮੀ ਪਾਰਟੀ ਦਾ, ਇਹ ਧੱਬੇ ਲੱਗਦੇ ਪੱਤਰਕਾਰਾਂ ਦੇ ਉੱਤੇ। ਕਿਹਦੇ ਉੱਤੇ ਲੱਗਦੇ? ਜਿਹੜਾ ਅਰੁਣ ਵਰਗਾ ਸਵਾਲ ਚੱਕਦਾ ਹੈ, ਕਿਤੇ ਸੜਕ ਬਣਨੀ ਜੀ, ਕਿਹਨੇ ਬਣਾਉਣੀ ਹੈ? ਸਰਕਾਰ ਨੇ। ਆਹ ਤਾਂ ਅਕਾਲੀਆਂ ਦਾ ਜੀ, ਆਹ ਕਾਂਗਰਸੀਆਂ ਦਾ। ਇਸ ਕਰਕੇ ਸਰਕਾਰ ਦੇ ਐਮਐਲਏ ਜਿੰਨੇ ਵੀ ਨੇ, ਬਾਨਵੇਂ ਐਮਐਲਏ, ਉਹ ਤੋਂ ਅੱਗੇ ਵੀ ਬਣ ਰਹੇ, ਚਲੋ ਜਿੱਥੇ ਕਈਆਂ ਡੈਥ ਵੀ ਹੋਈ ਹੈ, ਤਾਂ ਸਰਕਾਰ ਨੂੰ ਚਾਹੀਦਾ ਕਿ ਆਪਣੇ ਐਮਐਲਏ ਨੂੰ ਇਹ ਗੱਲ ਦੱਸ ਦੇਣ ਕਿ ਜਿਹੜੇ ਮਸਲੇ ਪਿੰਡਾਂ ਤੋਂ ਸ਼ੁਰੂ ਹੁੰਦੇ ਨੇ, ਗਲੀਆਂ, ਨਾਲੀਆਂ, ਪਾਣੀ ਨਹੀਂ ਆਉਂਦਾ, ਬਿਜਲੀ ਦੀ ਪ੍ਰੋਬਲਮ ਹੈ, ਬੇਸਿਕ ਸਮੱਸਿਆ ਲੋਕਾਂ ਦੀਆਂ, ਉਹ ਅਗਰ ਮਸਲੇ ਦਿਖਾ ਰਹੀ ਆ। ਚਾਹੀਦਾ ਤਾਂ ਐਮਐਲਏ ਨੂੰ ਇਹ ਸੀ ਕਿ ਮੰਨ ਲਓ ਅੱਜ ਅਰੁਣ ਨੇ ਖਬਰ ਪਾਤੀ ਕਿ ਕੁਰਾਲੀ ਦੇ ਵਿੱਚ ਫਲਾਣੇ ਵਾਰਡ ਦੇ ਵਿੱਚ ਪਾਣੀ ਨਹੀਂ ਆ ਰਿਹਾ, ਨਾਲ ਦੀ ਨਾਲ ਐਮਐਲਏ ਨੂੰ ਜਾਂ ਉੱਥੇ ਦੇ ਐਮਸੀ ਨੂੰ, ਕੋਈ ਬੰਦਾ ਚਲੋ ਲਾ ਲਓ, ਉਹਨੂੰ ਨਾਲ ਦੀ ਨਾਲ ਚਾਹੀਦਾ ਬਿਜਲੀ ਵਿਭਾਗ ਦੇ ਐਸਡੀਓ ਨੂੰ, ਐਕਸ਼ਨ ਨੂੰ ਫੋਨ ਕਰੇ ਕਿ ਭਾਈ ਇਹ ਖਬਰ ਆਈ ਹੈ, ਪਾਣੀ ਭੇਜੋ, ਉੱਥੇ ਲੋਕ ਪਰੇਸ਼ਾਨ ਹੋ ਰਹੇ ਹੈ। ਦੂਜੇ ਦਿਨ ਅਰੁਣ ਖੁਸ਼ ਹੋ ਕੇ ਜਾਊਗਾ ਖਬਰ ਲਾਣ ਕਿ ਮੇਰੀ ਖਬਰ ਦਾ ਵੀ ਅਸਰ ਹੋਇਆ, ਦੂਜੇ ਪਾਸੇ ਸਰਕਾਰ ਨੇ ਵਧੀਆ ਕੰਮ ਕਰਿਆ। ਇਹ ਸੋਚ ਚਾਹੀਦੀ ਐਮਐਲਏ ਦੀ, ਨਾ ਕਿ ਇਹ ਕਿ ਹਾਂ ਉਹ ਅਕਾਲੀਆਂ ਦਾ, ਕਾਂਗਰਸੀਆਂ ਦਾ। ਕੱਲ੍ਹ ਨੂੰ ਕਾਂਗਰਸ ਦੀ ਆਉਣੀ ਪਾਰਟੀ, ਕਾਂਗਰਸ ਦੇ ਖਿਲਾਫ ਵੀ ਇਹੀ ਬੋਲਾਂਗੇ, ਕੱਲ੍ਹ ਨੂੰ ਅਕਾਲੀਆਂ ਦੀ ਆਉਣੀ, ਅਕਾਲੀਆਂ ਦੇ ਖਿਲਾਫ ਵੀ ਇੱਦਾਂ ਹੀ ਬੋਲਾਂਗੇ ਅਸੀਂ। ਜੇ ਤਾਂ ਇਹ ਹੋਈ ਕਿ ਭਾਈ ਆਮ ਆਦਮੀ ਪਾਰਟੀ ਦੇ ਖਿਲਾਫ ਬੋਲ ਰਹੇ ਹਾਂ, ਫਿਰ ਤਾਂ ਮੰਨੀ ਇਹ ਗੱਲ ਕਿ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜਾ ਵੀ ਅਸੀਂ ਤਾਂ ਪਿਛਲੇ ਵੀ ਕਹਿੰਦੇ ਪਚੱਤਰ ਸਾਲਾਂ ਤੋਂ ਇਹਨਾਂ ਜੇ ਪਿਛਲੀ ਸਰਕਾਰ ਨੇ ਕੁਝ ਸਹੀ ਤਰੀਕੇ ਨਾਲ ਕੀਤਾ ਹੁੰਦਾ ਤਾਂ ਫਿਰ ਆਮ ਆਦਮੀ ਪਾਰਟੀ ਨਾ ਆਉਂਦੀ। ਆਮ ਆਦਮੀ ਪਾਰਟੀ ਤਾਂ ਹੀ ਆਈ ਨਾ ਕਿ ਹੁਣ ਆਮ ਆਦਮੀ ਪਾਰਟੀ ਇਹ ਗੱਲ ਕਹਿ ਦਿੰਦੀ ਕਿ ਸਾਨੂੰ ਦੇਖ ਕੇ ਲੋਕਾਂ ਨੇ ਜਿਤਾਇਆ। ਨਾ ਜੀ, ਅਕਾਲੀ ਕਾਂਗਰਸ ਨੂੰ ਹਰਾਉਣ ਵਾਸਤੇ ਆਮ ਆਦਮੀ ਪਾਰਟੀ ਆਈ ਹੈ ਕਿ ਹਾਂ ਅਸੀਂ ਇੱਕ ਵਾਰੀ ਇਹਨਾਂ ਨੂੰ ਮੌਕਾ ਦੇ ਕੇ ਦੇਖਣਾ ਹੈ। ਪਰ ਹੁਣ ਜੇ ਇਸ ਰਾਹ ਤੇ ਚੱਲ ਪਏ ਕਿ ਪੱਤਰਕਾਰਾਂ ਨੂੰ ਵੀ ਆਵਾਜ਼ ਦਬਾਉਂਦੇ ਰਹੋ, ਕਿਤੇ ਅਸੀਂ ਥਾਣਿਆਂ 'ਚ ਜਾਂ ਕਿਤੇ ਵੀ ਹੈਗਾ ਕਿ ਹਾਂ ਇਹਨਾਂ ਦੀ ਸੁਣੋ ਨਾ ਜੀ, ਇਹ ਫਲਾਣੇ ਹੈ, ਤਾਂ ਫਿਰ ਇਸ ਤਰੀਕੇ ਨਾਲ ਕੰਮ ਨਹੀਂ ਚੱਲੇਗਾ, ਇਸ ਤਰੀਕੇ ਨਾਲ ਮਾਹੌਲ ਬਦਲ ਜਾਊਗਾ। ਇੱਕ ਦੂਜੀ ਗੱਲ ਮੈਂ ਨਾਲ ਨਾਲ ਐਡ ਕਰਦਾ, ਸਰਕਾਰ ਜ਼ਿਆਦਾਤਰ ਸੋਸ਼ਲ ਮੀਡੀਆ ਰਾਹੀਂ ਹੀ ਸੱਤਾ 'ਚ ਆਈ ਹੈ, ਸੋਸ਼ਲ ਮੀਡੀਆ ਪ੍ਰਚਾਰ ਰਾਹੀਂ। ਛੋਟੇ ਚੈਨਲਾਂ ਨੇ ਪ੍ਰਚਾਰ ਕੀਤਾ ਆਮ ਆਦਮੀ ਪਾਰਟੀ ਦਾ, ਪਰ ਛੋਟੇ ਚੈਨਲਾਂ ਦੇ ਉੱਤੇ ਪਰਚੇ ਹੋ ਰਹੇ। ਇਹਨਾਂ ਨੇ ਉੱਪਰ ਲੈ ਕੇ ਜਾਣਾ, ਇਹਨਾਂ ਨੇ ਨੀਚੇ ਡਿੱਗਣਾ, ਕਿਉਂਕਿ ਸੋਸ਼ਲ ਮੀਡੀਆ ਤੋਂ ਕੋਈ ਰੋਕ ਨਹੀਂ ਹੈ, ਸਭ ਕੁਝ ਚੱਲਦਾ ਹੈ। ਚਾਹੇ ਤੁਸੀਂ ਸ਼ਿਮਲਾ ਜਾ ਕੇ ਬਣਾ ਲਓ, ਚਾਹੇ ਤੁਸੀਂ ਕੁਰਾਲੀ ਬਣਾ ਲਓ ਖਬਰ, ਕੋਈ ਤੁਹਾਡਾ ਉਹ ਨਹੀਂ ਹੈ, ਰੋਕ ਨਹੀਂ ਹੈ। ਹਾਂਜੀ,
ਆ ਤਾਂ ਸੋ ਇੱਕ ਗੱਲ ਹਾਂ ਹੋਰ ਦੱਸ ਦਈਏ ਤੁਹਾਨੂੰ, ਇਹ ਸਾਡੇ ਲੋਕਾਂ ਦੀ ਮਾਨਸਿਕਤਾ ਵੀ ਆਗੂਆਂ ਨਾਲੋਂ ਜ਼ਿਆਦਾ ਜ਼ਿੰਮੇਵਾਰ ਹੁੰਦੀ, ਕਿਉਂਕਿ ਉਹੀ ਬੰਦੇ ਅੱਜ ਜਿਹੜੀ ਪਾਰਟੀ ਵਿੱਚ ਕੰਮ ਕਰਦੇ ਨੇ, ਜਦੋਂ ਤਾਂ ਦੂਜੀ ਸਰਕਾਰ ਹੁੰਦੀ ਹੈ, ਜਿਹੜੇ ਉਹਨਾਂ ਦੇ ਵਰਕਰ ਵਗੈਰਾ ਨੇ, ਉਦੋਂ ਤਾਂ ਉਹ ਮੁੱਦੇ ਨੂੰ ਕਹਿੰਦੇ ਆ ਗਲਤ ਹੈ ਵੀ ਇਹ ਹੋਇਆ ਵਾ ਇੱਥੇ ਇਲਾਕੇ ਵਿੱਚ।
ਅਸਾਂ ਵਜ਼ੀਰਪੁਰ ਜੀ।
ਜਦੋਂ ਆਪਣੀ ਸਰਕਾਰ ਹੁੰਦੀ ਉਦੋਂ ਉਹਨਾਂ ਨੂੰ ਬੁਰਾ ਲੱਗਦਾ। ਇਵੇਂ ਹੀ ਅਸੀਂ ਇੱਕ ਸੜਕ ਦਾ ਮੁੱਦਾ ਚੁੱਕਿਆ, ਤੇ ਉਹੀ ਵਰਕਰ ਜਿਹੜੇ ਕਹਿੰਦੇ ਰਹੇ ਵੀ ਇਹ ਸਾਡੀ ਸੜਕ ਆ, ਉਹੀ ਸਾਨੂੰ ਕਹਿੰਦੇ ਵੀ ਤੁਸੀਂ ਗਲਤ ਕਰ ਰਹੇ ਹੋ ਸੜਕ ਦਿਖਾ ਕੇ ਸਾਡੀ। ਪਰ ਆਹ ਤਿੰਨ ਸਾਲ ਤੋਂ ਬਾਅਦ ਉਹ ਸੜਕ ਜੇ ਨਾ ਬਣੀ, ਉਹੀ ਵਰਕਰ ਕਹਿਣਗੇ ਕਿ ਆਹ ਗਲਤ ਹੋ ਰਿਹਾ, ਆਓ ਖਬਰਾਂ ਲਾਓ। ਉਹ ਜੇ ਤੁਸੀਂ ਨਹੀਂ ਬੋਲੋਗੇ, ਤੁਸੀਂ ਲ- ਸਰਕਾਰਾਂ ਵਿੱਚ ਲੋਕਾਂ ਵਾਸਤੇ, ਲੋਕਾਂ ਵਿੱਚ ਤਾਂ ਤੁਸੀਂ ਤਾਂ ਹੀ ਰਹੋਗੇ ਨਾ। ਸੋ ਕਿਤੇ ਨਾ ਕਿਤੇ ਸਾਡੀ ਲੋਕਾਂ ਦੀ ਵੀ ਮਾਨਸਿਕਤਾ ਜਿਹੜੀ ਹੈ ਵੀ ਉਹ ਸਰਕਾਰਾਂ ਦੇ ਪੱਖ ਦੇ ਨਾ ਹੋ ਕੇ ਲੋਕਾਂ ਦੇ ਪੱਖ ਦੀ ਹੋਣੀ ਚਾਹੀਦੀ ਹੈ, ਵੀ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਕਿ ਸਮੇਂ ਤਾਂ ਬਦਲਦੇ ਰਹਿੰਦੇ ਫਿਰ।
ਅਰੁਣ, ਮੈਂ ਇੱਕ ਇੱਕ ਵਾਰ ਲਾਸਟ ਗੱਲ ਕਹਿਣੀ ਹੈ।
ਇੱਕ ਤੇ
ਇੱਕ ਜਿੰਨੇ ਵੀ ਐਮਐਲਏ ਨੇ ਮੌਜੂਦਾ ਸਰਕਾਰ ਦੇ, ਤਾਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਆਲੇ ਦੁਆਲੇ ਜਿਹੜੇ ਤੁਹਾਡੇ ਬੰਦੇ ਨੇ ਉਹਨਾਂ ਦੇ ਬਾਰੇ ਝਾਤੀ ਮਾਰ ਲਓ। ਉਹ ਅਕਾਲੀਆਂ ਵੇਲੇ ਵੀ ਉਹਨਾਂ ਨਾਲ ਸੀ, ਉਹ ਕਾਂਗਰਸੀਆਂ ਨਾਲ ਵੀ ਉਹਨਾਂ ਨਾਲ ਸੀ, ਉਹ ਬੰਦੇ ਉਹੀ ਨੇ। ਆਪਣਾ ਕੰਮ ਕਢਾ ਕੇ ਪੰਜ ਸਾਲ ਦੇ ਵਿੱਚ ਉਹ ਬੇਮਾਰੀ ਨਾਲ ਚਲੇ ਜਾਂਦੇ ਨੇ। ਬਦਨਾਮ ਇਹਦੇ ਵਿੱਚ ਐਮਐਲਏ ਮੰਤਰੀ ਹੁੰਦਾ ਹੈ। ਹੁਣ ਕਈ ਜਗ੍ਹਾ ਕਈ ਵਰਕਰਾਂ ਕਾਰਨ ਕਈ ਵੱਡੇ ਲੀਡਰ ਅਹੁਦੇ ਤੋਂ ਉਤਰੇ। ਕਿਉਂ? ਉਹ ਵਰਕਰਾਂ ਦੀਆਂ ਅਣਗਹਿਲੀਆਂ ਕਾਰਨ। ਹੁਣ ਅਸੀਂ ਨਹੀਂ ਕਹਿੰਦੇ ਕਿ ਲੀਡਰ ਮਾੜਾ ਹੈ, ਲੀਡਰ ਇਮਾਨਦਾਰ ਹੋਏਗਾ, ਲੀਡਰ ਬਿਲਕੁਲ ਲੋਕਾਂ ਪੱਖੀ ਕੰਮ ਕਰਨ ਵਾਲਾ ਹੋਏਗਾ, ਪਰ ਲੀਡਰ ਦੇ ਉੱਤੇ ਇਲਜ਼ਾਮ ਕਿਉਂ ਲੱਗ ਰਹੇ ਨੇ? ਬਾਰ-ਬਾਰ ਸਫਾਈ ਕਿਉਂ ਦੇਣੀ ਪੈ ਰਹੀ ਹੈ ਕਿ ਅਸੀਂ ਇਮਾਨਦਾਰ ਹਾਂ? ਇਸ ਕਰਕੇ ਕਿ ਕੁਛ ਨਾ ਕੁਛ ਉਹਨਾਂ ਦੇ ਬੰਦੇ ਜਿਹੜੇ ਆਲੇ ਦੁਆਲੇ ਨੇ ਉਹਨਾਂ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਦੇ ਨਾਮ ਤੇ ਪੈਸੇ ਲਏ ਜਾ ਰਹੇ ਨੇ। ਇਹ ਗੱਲ ਆਉਣ ਵਾਲੇ ਦਿਨਾਂ 'ਚ ਸਾਬਤ ਹੋ ਜਾਣੀ, ਤੁਹਾਡੇ ਸਾਹਮਣੇ ਦਿਖਾ ਦਾਂਗੇ। ਭਾਵੇਂ ਅਸੀਂ ਕਹਿ ਰਹੇ ਕਿ ਲੀਡਰ ਇਮਾਨਦਾਰ ਹੋਏਗਾ, ਪਰ ਉਹਦੇ ਨਾਲ ਦੇ ਜਿਹੜੇ ਚੱਕਰ ਵਿਊ ਹੈ ਉਹਦੇ ਵਿੱਚ ਉਹੀ ਅਕਾਲੀਆਂ ਨਾਲ ਸੀ, ਉਹੀ ਕਾਂਗਰਸੀਆਂ ਨਾਲ ਸੀ, ਉਹੀ ਕੱਲ੍ਹ ਨੂੰ ਭਾਜਪਾ ਨਾਲ ਹੋਣੇ ਆ, ਉਹੀ ਆਮ ਆਦਮੀ ਪਾਰਟੀ ਨਾਲ, ਅਡਾਰੀ ਨਾਲ।
ਬਿਲਕੁਲ ਇਹਦਾ ਇਹ ਅਰੁਣ, ਇਹ ਉਹਨਾਂ ਆਗੂਆਂ ਨੂੰ ਸੋਚਣਾ ਪਏਗਾ ਜੋ ਤੇਜ਼ੀ ਨਾਲ ਗੱਲ ਕਹੀ, ਮੈਂ ਵੀ ਇਹਦੀ ਪੁਸ਼ਟੀ ਇਹ ਕਰਦਾ, ਮੈਂ ਅੱਜ ਨਾ ਗਿਣਾ ਸਕਦਾ ਸਿਰਫ ਬਲਾਕ ਮਾਜਰੀ ਏਰੀਏ ਵਿੱਚ ਵੀ ਕੁਰਾਲੀ ਤੋਂ ਲੈ ਕੇ ਉਹ ਉਹ ਬੰਦੇ ਜਿਹੜੇ ਪਹਿਲ ਕਾਂਗਰਸ ਨਾਲ ਅਕਾਲੀ ਦਲ ਦੇ ਵਿੱਚ ਮੋਹਰੀ ਰਹੇ, ਮਾਈਨਿੰਗਾਂ ਦੇ ਕੰਮ ਕਰਦੇ ਰਹੇ, ਹੋਰ ਦੂਜੇ ਆਪਣੇ ਕਾਰੋਬਾਰ, ਅੱਜ ਉਹੀ ਆਮ ਆਦਮੀ ਪਾਰਟੀ ਵੀ ਸ਼ਾਮਲ ਹੋਏ ਪਏ ਨੇ, ਉਹਨਾਂ ਦੇ ਉਸ ਤਰ੍ਹਾਂ ਹੀ ਕਾਰੋਬਾਰ ਮਾਈਨਿੰਗ ਵਗੈਰਾ ਦੇ ਫਿਰ ਚੱਲਦੇ ਨੇ।
ਹਾਂਜੀ ਬਜੀਦਪੁਰ ਜੀ, ਨਹੀਂ ਵੈਸੇ ਹੀ ਪਤਾ ਪਤਾ ਹੀ ਹੈ ਲੋਕਾਂ ਨੂੰ।
ਕਿਉਂ ਉਹਨਾਂ ਨੇ ਤਾਂ ਫਿਰ ਉਹ ਜਦੋਂ ਕੰਨ ਭਰਦੇ ਨੇ, ਫਿਰ ਆਗੂ ਇਹ ਸੋਚਣ ਵੀ ਇਹ ਸਾਡੇ ਨਹੀਂ, ਇਹ ਤਾਂ ਬਦਲ ਕੇ ਆਪਣੇ ਕਾਰੋਬਾਰਾਂ ਲਈ ਆਏ ਨੇ। ਉਹਨੇ ਪਬਲਿਕ ਨਾਲ ਕਿਵੇਂ ਰਹਿਣਾ, ਇਹ ਸਰਕਾਰ ਦੇ ਆਗੂਆਂ ਦੀ ਜ਼ਿੰਮੇਵਾਰੀ ਹੈ।
ਤੇ ਜ਼ਰੂਰ ਵਿਚਾਰ ਚਰਚਾ ਕੀਤੀ ਹੈ ਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਰਵਿੰਦਰ ਬਜੀਦਪੁਰ ਜੀ ਸੀ ਅਤੇ ਸਾਡੇ ਨਾਲ ਹਰਤੇਜ ਤੇਜੀ ਸੀ, ਜਿਨ੍ਹਾਂ ਨਾਲ ਵਿਚਾਰ ਚਰਚਾ ਕੀਤੀ ਹੈ। ਅਤੇ ਨਾਲ ਹੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਹੈ ਕਿ ਇੱਕ ਪੂਰੀ ਟੀਮ ਹੁੰਦੀ ਹੈ, ਜਿਸ ਤਰ੍ਹਾਂ ਕਿ ਵਿਧਾਇਕ ਹੋਵੇ, ਪੱਤਰਕਾਰ ਹੋਵੇ ਤੇ ਪੁਲਿਸ ਹੋਵੇ, ਤਿੰਨਾਂ ਨੂੰ ਰਲ ਮਿਲ ਕੇ ਕੰਮ ਕਰਨਾ ਚਾਹੁੰਦਾ ਚਾਹੀਦਾ ਹੈ। ਅਤੇ ਕੁਝ ਅਜਿਹੇ ਵੀ ਲੋਕ ਹੁੰਦੇ ਨੇ ਜੋ ਕਿ ਪਾਰਟੀਆਂ ਬਦਲਦੇ ਰਹਿੰਦੇ ਨੇ, ਕਿਉਂਕਿ ਅਜਿਹੇ ਲੋਕਾਂ ਦਾ ਇੱਕੋ ਮਕਸਦ ਹੁੰਦਾ ਹੈ ਕਿ ਕਿਸ ਤਰ੍ਹਾਂ ਘਰ ਨੂੰ ਭਰਿਆ ਜਾਵੇ ਅਤੇ ਨੋਟ ਇਕੱਠੇ ਕੀਤੇ ਜਾਣ। ਅਤੇ ਉਹ ਜਦੋਂ ਵੀ ਸਰਕਾਰ ਬਦਲਦੀ ਹੈ, ਚਾਹੇ ਉਹ ਕੋਈ ਵੀ ਸਰਕਾਰ ਆਉਂਦੀ ਹੈ, ਉਹਨਾਂ ਸਿਆਸੀ ਆਗੂਆਂ ਦੇ ਨਾਲ ਵੇਖੇ ਜਾ ਸਕਦੇ ਨੇ। ਪਰ ਹੁਣ ਜੇਕਰ ਦੇਸ਼ ਨੂੰ ਬਚਾਉਣਾ ਤਾਂ ਸਾਰਿਆਂ ਨੂੰ ਇੱਕ ਹੋ ਕੇ ਕੰਮ ਕਰਨਾ ਪਵੇਗਾ, ਤਾਂ ਹੀ ਦੇਸ਼ ਖੁਸ਼ਹਾਲ ਹੋ ਸਕਦਾ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਆਖਰ ਦੇਸ਼ ਦੇ ਵਿੱਚ ਜੇਕਰ ਇਹ ਤਿੰਨੋਂ, ਜਿਸ ਦੇ ਵਿੱਚ ਪੁਲਿਸ, ਪ੍ਰਸ਼ਾਸਨ ਤੇ ਨਾਲ ਹੀ ਤੀਸਰਾ ਪ੍ਰੈਸ, ਜੇ ਇਕੱਠੇ ਹੋ ਜਾਵੇ ਤਾਂ ਕੀ ਸਮਾਜ ਵਧੀਆ ਹੋ ਸਕਦਾ ਜਾਂ ਨਹੀਂ। ਖਤਮ ਹੋ ਗਿਆ।